ਆ ਆ ਮੇਰੀ ਮੁੱਠੀ ਚ ਆਉਂਦਾ ਬੂਟਾ, ਆਹ ਦੂਆ ਦੇਖੀ ਤਾਂ ਇਹ ਆ ਵੀ ਮੁੱਠੀ ਚ ਆਉਂਦਾ।
ਹੂੰ
ਲੈ ਆ ਜਾ, ਹੁਣ ਤੈਨੂੰ ਬਿਮਕੋ ਵਾਲਾ ਦਿਖਾਵਾਂ।
ਹੂੰ
ਇੱਕ ਦਿਨ ਵੀ ਲਵਾਈ ਆ ਇਹ।
ਹੂੰ ਇੱਕ ਜੀ ਨੇ ਲਾਏ ਆ।
ਹਾਂ, ਆਹ ਬਿਮਕੋ ਵਾਲਾ ਤਾਂ ਹੁਣ ਇਹ ਹੁਣ ਜਿਹੜਾ ਆਪਣੇ ਵਾਲਾ ਉਹ ਉਹ ਦੇਖ ਲੈ ਤੂੰ, ਇਹ ਲੈ ਉਹ ਕਿਆ ਕਹਿ ਸਕਦਾ ਤੂੰ?
ਹੂੰ ਇਹ ਸਾਲਾ ਹੁਣ ਕਿਆ ਕਹਿ ਸਕਦੇ ਫਰਕ ਆਪਾਂ। ਲੈ ਆ ਲੈ,
ਆਹ ਖੜਾ ਆਪਣਾ ਬੂਟਾ, ਲੈ ਆਉਂਦਾ ਨਹੀਂ ਮੁੱਠੀ 'ਚ, ਲੈ ਆਉਂਦਾ, ਲੈ ਰੇ ਬਰਾਬਰ ਪਿਆ, ਸਭ ਕੁਝ ਬਰਾਬਰ।
ਰੇਹ ਬਰਾਬਰ ਪਿਆ, ਆਏ ਨਹੀਂ ਹੈਗਾ ਵੀ ਰੇਹ ਕੱਲਾ ਪਾਇਆ, ਸਾਰੇ ਬੂਟੇ 'ਚ ਰੇਹ ਬਰਾਬਰ ਆ, ਉਸ ਕੋਈ ਬੂਟਾ ਮੁੱਠੀ 'ਚ ਨਹੀਂ ਹੈ।
ਲੈ ਦੇਖ ਲੈ, ਮੁੱਠੀ 'ਚ ਨਹੀਂ ਆਉਂਦਾ ਕੋਈ ਵੀ।
ਨਾਮੇ ਆ, ਨਾਮ ਆ ਅਗਲੇ ਦਾ,
ਹੈ ਉਹ ਨਾਮ ਹੀ ਆ ਬਸ ਯਾਰ। ਮੈਂ ਤਾਂ ਉਹੀ ਕਹਿੰਦਾ ਵੀ ਫੋਟੋ ਦੇਖ ਕੇ ਆਪ ਵੀ ਤਿਆਰ ਕਰ ਲਈ ਬੰਦਾ ਵਧੀਆ।
ਮਾਰਕ ਆ। ਆਪਾਂ ਬਾਈ ਗਲਤ ਕਿਸੇ ਨੂੰ ਨਹੀਂ ਕਹਿੰਦੇ ਹੈਗੇ, ਪਰ ਜਿਹੜੀ ਹਕੀਕਤ ਆ ਉਹ ਤੁਹਾਨੂੰ ਦੱਸਤੀ ਆ, ਸਾਹਮਣੇ ਦੇਖ ਲਓ।
ਹਾਂ, ਨਾ ਅਸੀਂ ਪਹਿਲਾਂ ਵੀਡੀਓ ਸਾਡੀ ਕੱਢ ਕੇ ਦੇਖ ਲਿਓ।
ਆਹੀ ਦਿਖਦਾ ਆ, ਦੇਖੋ ਆਹ ਬੂਟੇ ਦਾ ਫਰਕ ਕਿੰਨਾ, ਬਿਮਕੋ ਵਾਲੀ ਲਾਈਨ ਆ, ਉਹ ਆਪਣੀਆਂ ਲਾਈਨਾਂ।
ਆਹ ਸਾਡੀ ਆਪ ਉਹ ਲੱਭਣੀਆਂ ਲੈਂਦਾ ਬਿਮਕੋ ਦੀਆਂ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲੋ ਜੀ, ਇਧਰ ਮਿੱਠੂ ਬੈਠਾ
ਹੂੰ ਮਿੱਠੂ, ਸਤਿ
हाँ जी,
ਆ ਬਾਪੂ ਇਹਦਾ।
ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਿੱਠੂ ਭਾਈ, ਅੱਜ ਸਪਰੇਅ ਨਾ ਸਾਡੀ ਅਮ, ਖਤਮ ਹੋਣੀ ਹੈ ਸਪਰੇਅ, ਇਹਨੂੰ ਲੱਗ ਹੋ ਗਿਆ। ਮੈਂ ਕਹਿੰਦਾ ਦਸ ਕੁ ਦਿਨ ਕਰਦੇ ਨੂੰ ਹੈ, ਵਿੱਚ ਲਾ ਗਿਆ ਤਾਂ ਵਿੱਚ ਮੀਂਹ ਆ ਜਾਂਦਾ ਆ, ਬੱਦਲ ਫੇਰ ਘੋਰਦਾ ਹੁਣ।
ਹੂੰ
ਜਿਆਦੇ ਮਿੱਠੂ ਉਹਦਾ ਜਿਆਦੇ ਬੱਦਲ ਆ ਜਾਂਦਾ ਕਹਿਲੇ, ਪਤਾ ਨਹੀਂ ਕੀ ਗੱਲ ਹੈ।
ਹੂੰ
ਹੈ
अब बारिश से बहुत तंग करता है
ਉਹੀ ਗੱਲ ਹੈ,
ਹੂੰ
और बारिश नहीं होना चाहिए।
ਸਪਰੇਅ ਉਦਾਂ ਕੰਮ ਚੱਲਿਆ ਨਹੀਂ ਸਪਰੇਅ।
ਪਹਿਲਾਂ ਹੋਈ ਨਹੀਂ ਜਦ ਲੋੜ ਤੀ, ਹੁਣ ਲੱਗ ਗਿਆ ਹੁਣ।
अब कितना बंदा का पक गया हुआ है जीरी।
ਉਹੀ ਤਾਂ ਗੱਲ ਹੈ। ਹੁਣ ਅਗਲਾ ਬੱਦਲ ਦੇਖਦਾ ਵੀ ਕੱਲ ਨੂੰ ਕਰਾ ਲੂੰਗੇ, ਕੱਲ ਨੂੰ ਸਭ ਫੇਰ ਆ ਜਾ, ਇਹਨੂੰ ਹਟਦਾ ਫੇਰ ਆ ਜਾਂਦਾ ਬੱਦਲ ਆ ਤੇਰੇ ਸਾਹਮਣੇ ਫੇਰ ਘੋਰਨ ਲੱਗਿਆ ਹੋਇਆ ਹੁਣ।
हाँ हाँ
ਹੈ ਹੋਰ ਬੰਦੇ ਨੂੰ ਭਾਈ ਸਾਈ ਦੇਤੀ ਗੱਲ ਗੰਨੇ ਦੀ ਇਹਨਾਂ ਨੂੰ।
हाँ हाँ
ਮਿੱਠੂ ਨਾਲ ਭਾਈ ਕੱਲ ਸਾਈ ਦੇਤੀ ਗੰਨੇ ਦੀ।
ਅਸੀਂ ਤਾਂ ਕਿਹਾ ਵੀ ਅਸੀਂ ਪਾਰਟੀ ਹੋਰ ਲਿਆਉਣੀ ਹੈ, ਇਹ ਕਹਿੰਦੇ ਨਹੀਂ ਅਸੀਂ ਕਰਨਾ ਹੈ।
ਮੈਂ ਤਾਂ ਕਿਹਾ ਤਾਂ ਦਲੀਪ ਨੂੰ, ਮੈਂ ਹੋਰ ਬੰਦੇ ਲਿਆਉਣਾ ਮੈਂ।
ਹਾਂ।
हम्म
ਕਹਿੰਦਾ ਫਿਰ ਕਿਆ ਫਾਇਦਾ ਸਰਦਾਰ ਜੀ, ਕਹਿੰਦਾ ਬੰਦਾ ਵਿਹਲਾ ਬੈਠੂਗਾ, ਉਹ ਛਿੱਲਣਾ ਤਾਂ ਕਹਿੰਦਾ ਮੈਂ ਹੀ ਆ।
ਪੱਕੇ ਬੰਦੇ ਆ ਬਾਈ ਪੱਕੇ। ਹੈ ਮਿੱਠੂ,
हम्म।
ਪੱਕੇ ਬੰਦੇ ਬਾਈ ਆਪਣੇ ਗੰਨੇ ਵਾਲੇ, ਛਲਾਈ ਵਾਲੇ।
ਪੱਕੇ ਬੰਦੇ ਵੀ ਤਾਂ ਇਹ ਸਾਡਾ ਗੰਨਾ ਵਧੀਆ ਹੁੰਦਾ ਹੈ, ਨਹੀਂ ਤਾਂ ਕਹਿੰਦੇ ਸਰਦਾਰ ਜੀ ਹੋਰ ਕਰ ਲਓ ਤੁਸੀਂ। ਹੈਂ, ਗੰਨਾ ਵਧੀਆ ਹੁੰਦਾ ਸਾਡਾ।
ये गन्ने का काम रिस्की काम ना होता है, हर एक हर एक का बस का नहीं है।
ਹਾਂ ਹੋਰ
जो गन्ने का काम कर लिया उसी को पता है
ਹਾਂ, ਖਰਚਾ
ਹੂੰ
कैसे लोड।
ਗੰਨੇ ਵੀ ਬਹੁਤ ਹੁੰਦਾ ਮਿੱਠੂ, ਬਹੁਤ ਖਰਚਾ ਹੁੰਦਾ।
हाँ बहुत।
ਇੱਕ ਸਾਲ ਦੇਖ ਲੈ ਤੂੰ, ਪੂਰਾ ਖਰਚਾ ਹੁੰਦਾ ਗੰਨੇ ਦਾ।
हाँ
ਚੱਲ ਇਹ ਫਸਲ ਤਾਂ ਆਪਾਂ ਮੰਨ ਵੀ ਚੱਲ ਵੀ ਧਾਨਾਂ ਦੀ ਧਾਨਾਂ ਧਾਨ ਵੱਢ ਹੋਣੇ ਤੇ ਤਿੰਨ ਮਹੀਨੇ ਬਾਅਦ, ਚਾਰ ਬਾਅਦ, ਛੇ ਮਹੀਨੇ ਬਾਅਦ ਕਣਕ ਵੱਢ ਹੋ ਜਾਣੀ।
हाँ।
ਗੰਨੇ ਦੀ ਸਾਲ ਦੀ ਫਸਲ ਹੈ।
फिर भी अपने इधर बीमारी कट है, मतौते तरफ बहुत है।
ਉੱਧਰ ਕਹਿੰਦੇ ਆ ਭਾਈ ਬਿਮਾਰੀ ਬਹੁਤ ਹੈ।
हाँ, मेरे बंदा रहता है वहाँ पर।
ਹਾਂ, ਕਹਿੰਦਾ ਜ਼ਿਆਦਾ ਹੈ ਉੱਥੇ ਤਾਂ।
हाँ, बहुत ज़्यादा।
ਮੈਂ ਆਇਆ ਸੁਣਿਆ ਕਹਿੰਦਾ ਗੈਲ ਦੀ ਗੱਲ ਬੰਨਦੇ ਆ, ਗ- ਗੈਲ ਦੀ ਗੱਲ ਸਪਰੇਅ ਹੁੰਦੀ ਆ
मेरा पाँच छः बंदा लगा हुआ है सपरे में वहाँ, और बंदा बांधता है।
ਗੰਨੇ ਨੂੰ ਇਹ।
मेरा पाँच छः गांव का पार्टी है वहाँ पर, मेरे गांव का।
ਅੱਛਾ ਅੱਛਾ, ਤੇ ਗੰਨਾ ਵੀ ਹੈਗੀ ਹੋਣਾ ਫਿਰ ਖਤਮ ਕਰਤਾ ਹੋਣਾ, ਗ- ਬਿਮਾਰੀ ਨਹੀਂ ਛੱਡਦੀ ਗੰਨੇ ਨੂੰ।
हम्म। गन्ना की जो बीमारी बहुत है। अपने इधर नहीं है, बचाव है अपने इधर।
ਆਪਣੇ ਠੀਕ ਹੈ ਗੰਨਾ ਸਾਹਮਣੇ ਠੀਕ ਹੈ, ਐ ਠੀਕ ਖੜਾ ਏ।
ਆਪਣੇ ਤਾਂ ਉਹ ਗੰਨਾ ਖੜਾ ਸਾਹਮਣੇ, ਠੀਕ ਖੜਾ ਐਨ, ਕੋਈ ਬਿਮਾਰੀ ਨਹੀਂ, ਠੀਕ ਹੈ।
ਜੇ ਸਪਰੇਅ ਦੀ ਲੋੜ ਪੈ ਵੀ ਗਈ ਇਹਨੂੰ ਤਾਂ ਬਚ ਜਾਣੀ, ਚਾਰ ਮਹੀਨੇ ਹੋ ਗਏ ਲੋੜ, ਅੱਬੇ ਲੋੜ ਤਾਂ ਹੈ ਨਹੀਂ।
हाँ ना, अब ये सब, अब इसका लोड नहीं है।
ਹਾਂ,
अब मिल के टाइम कहाँ रह गया हो।
ਉਹੀ ਤਾਂ ਗੱਲ ਹੈ। ਬਾ ਮੇਲੇ ਤਾਂ ਜਦੋਂ ਧਾਨ ਵੱਢਣ ਲੱਗੇ ਮੇਲੇ ਦੇ ਪਰਚੀ ਆਉਣ ਲੱਗ ਜਾਣੀ ਗਏ
ਹੂੰ
ग्यारहवा महीना बीस तारीख से अगली बार चालू हो जाएगा।
ਹੋਰ
ਚੱਲੂਗਾ।
ਉਹ ਤੇ ਗਾਣੇ ਚੱਲ ਪੈਂਦਾ ਧਾਨਾਂ ਦੇ ਨਾਲੇ।
हाँ
ਜਾਨੂੰ ਕਣਕ ਵੱਢਣੀ, ਜਾਨੂੰ ਖਤਮ ਕਰਨਾ।
हाँ
ਠੀਕ ਹੈ ਨਾ? ਤਾਂ ਦੇਖ ਬੰਦਾ ਵਿਹਲਾ ਰਹੇ ਭਈਆ ਕਿਹੜੇ ਵਿਹਲਾ ਰਹਿੰਦਾ ਨਾ, ਜ਼ਿਮੀਦਾਰ ਵਿਹਲਾ ਰਹੇ, ਪਰ ਉੱਪਰ ਦੀ ਸੁੱਖ ਸਾਂਦ ਚਾਹੀਦੀ ਆ ਬਸ, ਹੈ ਕਿ ਨਹੀਂ?
हाँ। हम्म
ਜੇ ਖਰਚਾ ਕਰਿਆ ਵਾ ਥੋੜਾ ਤਕਲੀਫ ਹੁੰਦੀ ਆ ਫਿਰ।
ਮੌਸਮ ਨਹੀਂ ਨਾ ਸਾਲਾ ਸਾਥ ਦਿੰਦਾ ਹੈਗਾ, ਪੰਗਾ ਇੱਥੇ ਆ ਕੇ ਅੜ ਜਾਂਦਾ ਫਿਰ।
हम्म
ਹੁਣ ਤੂੰ ਦੇਖ ਲੈ, ਹੁਣ ਸਪਰੇਹਾਂ ਲੱਗੇ ਵੇ, ਰੇਹ ਕੇ ਲੱਗਿਆ ਵਾ ਕਰਨ, ਹੁਣ ਹੁਣ ਫੇਕ ਹੋਣ ਲੱਗ ਗਿਆ ਹੈ।
हम्म।
ਹੁੰਦੀ ਗੱਲ ਕਰਨਾ ਕਰਾਲੀ ਕਿੰਨੀ ਨੂੰ।
हाँ,
ਚਲੋ ਹੂੰ ਹੁਣ ਪੈਰ ਤਾਂ ਨਹੀਂ ਕੱਢਦਾ ਵਿੱਚ ਕੋਈ ਵੀ?
ऐसा तो अब नहीं बारिश आना चाहिए अब। नहीं नहीं, एकदम सही है।
ਠੀਕ ਆ, ਠੀਕ ਹੈ। ਪੈਰ ਤਾਂ ਹੁਣ ਸਾਰੇ ਕਿਸੇ ਚੀਜ਼ ਨੂੰ ਵੀ ਨਹੀਂ ਕੱਢਦਾ ਹੈਗਾ।
ਬੈ ਵੀ ਨਿਸਰਾਈ ਜੀਰੀ ਸਾਰੀ, ਉਹ ਚੁਗਣ ਲੱਗ ਗਈ।
ਸਹੀ, ਇਹ ਵੀ ਸਾਰੀ ਨਿਸਰੇ ਹੁਣ, ਇਹਦਾ ਵੀ ਹੁਣ ਟਾਈਮ ਹੈ ਤਾਂ ਸਪਰੇਅ ਦਾ।
पूरा पूरा फूल है जी।
ਹਾਂ, ਚੱਲ ਹੁਣ ਪਾਕੇ ਪਈ, ਹੁਣ ਹੁਣ ਵੱਢਣ ਦੀ ਲੋੜ ਨਹੀਂ।
नहीं जी, जीरे में कमी नहीं है।
ਹਾਂ, ਚਾਹ ਹੋਰ ਤਾਂ ਨਹੀਂ ਲੈਣੀ?
ना ना, बर रहने दीजिए, बाद में
ਦੇਖ ਲੈ, ਪੀ ਲਾ ਥੋੜੀ ਜਿਹੀ ਹੋਰ।
ਬਾਅਦ ਮੈਂ ਪੀ ਲੈਣੀ ਨੇ, ਥਰਮੋਸ ਰੱਖ ਦੇ ਉਰੇ।
ਆ ਥਰਮੋਸ ਉਰੀ ਪਿਆ, ਫਿਰ ਪਾਣੀ ਵੀ ਉਰੀ ਪਿਆ ਏ।
रख दीजिए। ठीक ठीक है, रहने दीजिए।
ਜਾਂ ਜੀ ਕਰੇ ਜਦ ਪੀ ਲਿਓ, ਦੋ ਤਿੰਨ ਝੱਟਾਂ ਦੀ ਹੋਰ ਆ ਚਾਹ ਇਹਦੇ ਚ।
ठीक।
ਚੱਲ ਇਹਨੇ ਪੀ ਲੈਣੀ ਜਾਂ ਪੀਣੀ ਹੋਈ ਮਿੱਠੂ ਨੇ।
ਹਾਂ, ਅੱਜ ਕਾ ਕਿੱਲੇ ਕਰਿਆ ਆ?
ਚੱਲ ਜਾ ਕੇ ਦੇ।
आज उधर सात आठ किला करके आए हैं।
ਸੱਤ ਅੱਠ ਕਿੱਲੇ ਕਰਿਆ ਆ।
हम्म, सादरे गया था आज।
ਇਕੱਲੇ ਬੰਦੇ ਦਾ ਨਜ਼ਾਰਾ ਯਾਰ, ਦੋ ਬੰਦਿਆਂ ਨਾਲ ਕੰਮ ਨਹੀਂ ਲੋਟ ਹੈਗਾ, ਮੈਂ ਦੇਖਿਆ।
ਚਾਰ ਤਿੰਨ ਚਾਰ ਕਿੱਲੇ ਹੋਰ ਨਹੀਂ ਛੱਡਦਾ ਤੂੰ,
हाँ।
ਚਾਰ ਕਿੱਲੇ ਹੋਰ ਨਹੀਂ ਛੱਡਦਾ ਇਸ ਟਾਈਮ ਹੁਣ ਤੇ ਵੀ।
हम्म,
ਦੋ ਤਾਂ ਆਹੀ ਨਿਕਲ ਗਏ ਸਮਝ ਲਾ, ਦੋ ਕਿੱਲੇ ਹੋਰ ਕੱਢ ਦੂੰਗਾ, ਚਾਰ ਕਿੱਲੇ ਖੇਡਦਾ ਨਿਕਲ ਜੂਗਾ, ਨਿਕਲ ਜੂਗਾ, ਹੈ ਨਾ?
हाँ।
ਹੂੰ।
ਆਹੋ ਫਿਰ
ना, अब सादे छोड़ देते हैं थोड़ा।
ਸਾਲੀ ਹਵਾ ਨਹੀਂ ਨਾ ਚੱਲਦੀ ਹੈਗੀ। ਮਾੜੀ ਮੋਟੀ ਹਵਾ ਚੱਲੀ ਜਾਵੇ ਨਾ ਨਾਲ, ਬੰਦੇ ਦੀ ਗਰਮੀ ਸੁੱਕੀ ਜਾਂਦੀ ਆ।
हाँ
ਹਵਾ ਨਹੀਂ ਚੱਲਦੀ ਹੈਗੀ। ਆ ਹੁਣ ਮਾੜੀ ਚੱਲੀ ਆ, ਦੁਪਹਿਰੇ ਤਾਂ ਗੁੰਮ ਪਿਆ ਕੰਮ। ਸਪਰੇਅ ਦਾ ਕੰਮ ਵੀ ਸਾਲਾ, ਪਰ ਮੌਸਮ ਸਾਫ਼ ਦਾ ਹੀ ਆ ਭਾਈ, ਹੈ ਕਿ ਨਹੀਂ?
हाँ
ਨਹੀਂ ਸਰਦਾਰ ਕਹਿੰਦਾ ਨਹੀਂ, ਉਹ ਬੱਦਲ ਆ ਗਿਆ ਇੱਧਰ ਤੇ ਘੋਰ ਦਾ, ਮੈਂ ਨਹੀਂ ਕਰਾਉਣੀ ਅੱਜ। ਹੈਂ,
ਆ ਤੇਰੇ
ਇਹਨਾਂ ਪਰ ਚੱਲਦਾ ਕੰਮ ਇਹਨਾਂ ਦਾ। ਇਹਦੇ ਮੈਂ ਹੈ ਕੁਛ ਕਹਿੰਦਾ ਹੂੰ, ਹੁਣ ਤਾਂ ਬੈਟਰੀ ਵੀ ਹੋਊ ਕੁਛ, ਕਹਿੰਦਾ ਹੂੰ।
हाँ हाँ।
ਨਾ
सब कुछ रहता है इसमें।
ਇੱਕ ਮੂੰਹ ਨਹੀਂ ਸੁੱਕਦਾ ਬਸ, ਹੋਰ ਕੁਛ ਨਹੀਂ, ਮੂੰਹ ਹੀ ਨਹੀਂ ਸੁੱਕਦਾ।
नहीं
ਗਲਤ ਹੈ ਇਹ ਸਾਲਾ, ਵੈਸੇ ਖਰਾਬ ਕਰਦੀਆਂ ਚੀਜ਼ਾਂ।
ਮਿੱਟੂ ਨਟ ਪਵਾਤਾ ਤਾਂ ਹੈ ਥੱਲੇ।
नहीं, पूरा काम ओके, पूरा काम ओके।
ਵਧੀਆ, ਪੱਕਾ ਹੀ ਕੰਮ ਚਾਹੀਦਾ ਬਾਈ। ਹਾਂ,
मशीन तो बहुत तगड़ा है।
ਮਸ਼ੀਨ ਤਾਂ ਤਕੜਾ ਹੀ ਹੈ, ਬੜਾ ਪੰਪ ਹੈ ਇਹ, ਮਸ਼ੀਨ ਤਕੜਾ ਹੈ।
हाँ, इसका प्रेशर बहुत है।
ਨਾਲੇ ਤੇਰਾ ਕੰਮ ਰੋਜ਼ ਦਾ ਹੁਣ, ਹੈ ਕਿ ਨਹੀਂ?
हाँ।
ਤੇ ਮਸ਼ੀਨ ਤਕੜਾ ਹੀ ਚਾਹੀਦਾ। ਸੱਠ ਸੱਤਰ ਸੱਠ ਪੰਜਾਹ ਸੱਠ ਪੰਪ ਰੋਜ਼ ਲੱਗਦੇ ਆ, ਪੰਜਾਹ ਸੱਠ ਰੋਜ਼ ਲੱਗਣੇ ਆ।
हम्म, रोज।
ਤੇ ਜੇ ਹੁਣ ਮਸ਼ੀਨ ਇਹੋ ਜਿਹਾ ਹੋਊਗਾ ਫੇਰ ਕਿੱਥੇ, ਫੇਰ ਤਾਂ ਰੋਪੜੇ ਫਿਰੀ ਜਾਊਂਗਾ ਤੂੰ।
हाँ, मशीन तगड़ा रखता है।
ਜਿਹੜਾ ਦੂਆ ਬੰਦਾ ਤੇਰੇ ਨਾਲ ਤੇਰਾ ਆੜੀ ਹੋ ਗਿਆ, ਉਹ ਬਦੋਤਾ ਚਲੇ ਗਿਆ ਹੁਣ,
हैं? उसका नहीं लाता है, दूसरा बंदा है वो।
ਹੋਰ ਬੰਦਾ ਤਾਂ।
वो दूसरा बंदा लाया था कल परसों।
ਅੱਛਾ,
ਹੂੰ।
वो पच्चीस साल से सफर करता है, उसका पता है।
ਨਾ ਉਹ ਜਿਹੜਾ ਦੂਆ ਬੰਦਾ ਜਿਹੜਾ ਆਪਣੇ ਆਇਆ ਤਾਂ ਉਹ ਕਿੱਥੇ ਚਲੇ ਗਿਆ?
उसका हटा दिया।
ਉਹ ਠੀਕ ਨਹੀਂ ਤਾਂ ਹੈਗਾ, ਮੈਂ ਤੈਨੂੰ ਉਦਣੇ ਕਹਿ ਦਿੱਤਾ, ਮੈਨੇ ਤੇਰੀ ਮਾਰਕੀਟ ਵੀ ਖਰਾਬ ਕਰ ਦੇਣੀ,
वो नहीं ठीक था वो।
ਉਹ ਚੱਕਰ ਪਤਾ ਗਿਆ, ਹੁਣ ਮੇਰੀ ਗੱਲ ਸੁਣ ਲੈ, ਹੁਣ ਤੈਨੂੰ ਦੇਖ ਕੇ ਅਗਲਾ ਬੰਦੇ ਨੂੰ ਦੇਖ ਕੇ ਪੰਪ ਲੈ ਲੈਂਦਾ ਏ, ਸਪਰੇਅ
ਰਹਿਣ ਦੇ।
हाँ हाँ जी, वही तो बात है।
ਕਰਨੀ ਨਹੀਂ ਆਉਂਦੀ, ਉਹ ਨਹੀਂ ਫਿਰ ਸਵਾਦ ਆਉਂਦਾ ਗੱਲ ਦਾ।
अगला का फसल है, थोड़ा बढ़िया से नहीं होगा क्या फायदा।
ਹੁਣ ਤੇਰੇ ਕੋਲ ਆ, ਤੇਰੇ ਕੋਲ ਤਾਂ ਚਾਹੇ ਬੰਦਾ ਰਹੇ ਚਾਹੇ ਨਾ ਰਹੇ, ਹੈ ਕਿ ਨਹੀਂ?
हाँ जी, पूरा एक बराबर है।
ਪਤਾ ਵੀ ਇਹਨੇ ਸਪਰੇਅ ਵਧੀਆ ਕਰਨੀ ਹੈ। ਬਹੁਤ ਫਰਕ ਰਹਿੰਦਾ ਹੈ ਬੰਦੇ ਦੇ ਕਾਰੀਗਰ ਦਾ।
ये हाँ जी, बहुत।
ਨਵੇਂ ਬੰਦੇ ਦਾ ਤਾਂ ਫਿਰ ਆਈ ਹੈ, ਸਿੱਧਾ ਤਾਂ ਜਾਂਦਾ ਨਹੀਂ ਤਾਂ ਉਹ।
हाँ, उसका बस के कहाँ था।
ਫੇਰ ਉਹ ਤਾਂ ਬਾਅਦ ਹੁੰਦਾ ਕੰਮ।
अब यहाँ से कह के मैं जाऊँगा परवाल, अब वहाँ पर करना है एक महीना।
ਹਾਂ ਅੱਛਾ,
ਵਧੀਆ ਚੱਲੀ ਚਲਾ ਬਸ ਆਪਣਾ ਕੰਮ।
हाँ
ਇਹ ਚੱਲੀ ਜਾਣੀ ਸਪਰੇਅ ਜਾਂ ਮਹੀਨਾ ਮਹੀਨਾ ਸਪਰੇਅ ਚੱਲੀ ਜਾਣੀ।
ना, वहाँ बाद में चलता है।
ਕਿੱਧਰ ਹੈ ਨਿਊਹਾ?
उधर दिल्ली से बाद परवल, फरीदाबाद के बाद।
ਅੱਛਾ, ਫਿਰ ਉੱਥੇ ਜਾਣਾ।
हाँ हाँ,
ਮੈਂ ਠੀਕ ਆ, ਸਾਰੇ ਇੰਡੀਆ 'ਚ ਕਰਦਾ ਫਰੀ ਆ, ਸਾਰੀ ਇੰਡੀਆ 'ਚ ਕਰਦਾ ਫਰੀ ਆ।
जाएंगे पाँच छः बंदा है।
ਅੱਛਾ ਮੈਂ ਠੀਕ ਆ ਠੀਕ ਆ।
हाँ, पुराना पुराना।
ਐਨੇ ਨੂੰ ਗੰਨਾ ਆ ਜਾਣਾ ਬਸ ਇਹਦੀ ਛਲਾਈ ਦਾ।
हाँ,
ਇੰਨੇ ਤੋਂ ਗੰਨੇ ਦੀ ਛਲਾਈ ਆਈ।
ਹੂੰ
ਐਸੋ ਕੰਨੇ ਪਾਰਟੀ ਬਣੂਗੀ, ਕਾ ਬੰਦੇ ਦੀ ਬਣੂਗੀ
अगली बार बंदा कटे रखेगा।
ਫੇਰ ਵੀ ਕਿੰਨਾ
हाँ, दस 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 ग्यारह बंदा बस, ज़्यादा नहीं।
ਐਤਕੀ ਕਹਿੰਦਾ ਗੰਨੀ ਮੇਨ ਮੇਨ ਫੜਨਾ।
ਵੀ ਪਾਰਟੀ ਰੋਜ਼ ਲੋਡ ਹੋਈ ਜਾਵੇ ਜਿਹੜੀ ਡੇਢ ਸੌ ਵਾਲੀ
हाँ जी। हम्म
ਪਿਛਲੇ ਸਾਲ ਚੌਦਾਂ ਬੰਦੇ ਤੇ ਇਹ
ਹੈਨਾ।
अगली बार ज़्यादा गाना नहीं करूँगा।
ਦਸ ਬੰਦੇ ਆਏ ਆ, ਦਸ ਬੰਦੇ ਇੱਕ ਤਾਂ ਲਾਂਗਰੀ ਨਿਕਲ ਗਿਆ ਵਿੱਚ ਤੇ ਨੌ ਹੀ ਰਹਿ ਗਿਆ।
ਨੌ ਰਹਿ ਗਏ। ਹਾਂ,
ਗਿਆਰਾਂ ਬੰਦੇ ਚਾਹੀਦੇ ਆ,
हम्म, अगली बार ज़्यादा बंदा नहीं रहेंगे बस।
ਗਿਆਰਾਂ ਬੰਦੇ ਚਾਹੀਦੇ ਲਾਂਗਰੀ ਦੇ ਬਗੈਰ, ਦਸ ਬੰਦੇ ਚਾਹੀਦੇ ਲਾਂਗਰੀ ਦੇ ਬਗੈਰ।
जो मेन मेन बंदा है उसी का छिलूंगा, नहीं तो बाकी खुला मर्जी है तो छिलाओ, नहीं तो जाओ भाई।
ਹੂੰ ਯਾਨੀ ਮੇਨ ਮੇਨ ਬੰਦਾ ਫੜ ਲੈਣਾ, ਬਾਕੀ ਖੁੱਲਾ।
हाँ नहीं
ਜੇ ਟਾਈਮ ਹੋਇਆ ਤਾਂ ਛਿਲ ਦੇਣਾ, ਨਹੀਂ ਛਿਲਣਾ ਨਹੀਂ।
ਮੈਂ ਤਾਂ ਤਿੰਨੇ ਘਰਾਂ ਦਾ ਫੜਦਾ ਇਹ,
ਤਿੰਨੇ ਆ ਹੁਣ ਮਿਹਨਤ, ਚਾਰ ਤਿੰਨ ਕਿ ਚਾਰ ਹੈ।
है, तीन चार घर है मेन बस,
ਤਿੰਨ ਚਾਰ ਘਰ ਆ ਮੇਨ।
ਬਾ ਆਹੋ
बाकी अभी बाद में देखा जाएगा।
ਉਹੀ ਇੱਕ ਸੌ ਵੀਹ ਪਰਚੀ, ਡੇਢ ਸੌ
ये काम थोड़ा रिस्की होता है।
ਉਹੀ ਗੱਲਾਂ ਫੜ ਲਿਆ ਤੈਂ।
ਪਰਚੀ,
हाँ
ਡੇਢ ਸੌ ਪਰਚੀ ਤਾਂ ਉਹੀ ਹੋ ਗਈ।
ਡੇਢ ਸੌ ਪਰਚੀ ਬਣ ਗਈ ਰਾਤ।
ਬੱਤੀ ਪਰਚੀਆਂ ਸਾਡੀਆਂ ਹੋ ਗਈਆਂ, ਸੱਠ ਜੱਸੇ ਦੀਆਂ ਹੋ ਗਈਆਂ, ਕਾਲੇ ਯਾਰ ਜੱਸੇ ਦੀਆਂ
हम्म,
ਕਾਲਿਆਂ ਜੱਸੇ ਸੱਠ ਤੀਹ ਦੇ ਗੇੜ ਸਾੜੀਆਂ ਐ, ਫਿਰ ਪੰਮੇ ਨਾਲ ਦੇਣੀ ਅੱਠ ਦਸ
हाँ।
ਬੱਤੀ ਪਰਚੀਆਂ, ਬੱਤੀ
ਫੇਰ।
पमा का हो जाएगा हजार बारह सौ कुंटल।
ਆਹੋ
ਉਹੀ ਭੋਲੂ ਨਾਲ ਦਾ ਪਾ ਕੇ ਦੋ ਵੀਹ ਪਰਚੀਆਂ ਪੰਮੇ ਨਾਲ ਦੀਆਂ ਹੋ ਗਈਆਂ, ਤੀਏ ਹੋ ਗਈਆਂ ਜਗਦੀਪ ਦਾ ਪਾ ਕੇ ਵੀ।
हाँ हाँ
ਫਿਰ ਤਾਂ ਬੰਦਾ ਪੂਰਾ ਹੀ ਹੈ ਤੁਹਾਡੇ ਪਾਸ, ਪੂਰਾ ਹੀ ਗੰਨਾ ਹੋਇਆ ਪਿਆ।
ਗੰਨਾ ਪੂਰਾ ਹੀ ਹੋਇਆ ਹੋਇਆ। ਫਿਰ ਪਿਰਥੀ ਸਰਦਾਰ ਦਾ ਹੋ ਗਿਆ ਇੱਕ, ਕਮਾਲਪੁਰ ਛਿੱਲਦੇ ਤੁਸੀਂ
ਫਿਰ ਪੇਥੀ ਹੋ ਗਿਆ ਵਿੱਚ,
हाँ
ਕਰੀ ਜਾਣਾ ਇਹਨਾਂ ਨੇ ਵਿੱਚ ਟੁੱਟ ਭੰਨ।
ਕਰੀ ਜਾਣੀ ਮਾੜੀ ਮੋਟੀ
ਇਹ ਪੱਕਾ ਨਹੀਂ ਫੜਦੇ, ਛਿੱਲ ਸਭ ਦੇ ਹੀ ਦਿੰਦੇ ਆ।
ਹੈ।
हाँ
ਪਿਛਲੇ ਸਾਲ ਸਭ ਦੇ ਹੀ ਛਿੱਲਤਾ ਇਹਨਾਂ ਨੇ।
हाँ।
ਕੋਈ ਚ ਤਾਂ ਨਹੀਂ ਗਿਰ ਗਈ।
ਨਾ ਨਾ ਬਾਹਰ ਹੀ ਚੱਲ ਭਾਈ ਇੱਧਰ ਹੋ ਗੱਲ ਨਹੀਂ। ਮੈਂ ਕਿਹਾ ਸੱਤ ਪੰਪ ਸੱਤ ਰਹਿ ਗਏ।
ਹਾਂ, ਤੀਆ ਪੰਪ ਲੈ ਗਿਆ।
ਆਹੋ ਫਿਰ ਸੱਤੇ ਰਹਿ ਗਏ, ਤੇ ਬਾਅਦ ਦਸ ਕੁ ਪੰਪ ਲੱਗਦੇ ਆ ਉਰੇ।
ਹੂੰ ਫੁਆਰਾ ਦੇਖ ਸਾਲਾ, ਇਹਦਾ ਪੰਪ ਬਹੁਤ ਵਧੀਆ ਇਹ।
ਨਾਲੇ ਰੇਸ ਨਹੀਂ ਦਿੱਤੀ ਸਾਲੇ ਨੂੰ ਹੈ ਨਾ।
ਦੇਖ ਲੈ ਫੁਆਰਾ ਦੇ ਸਾਲਾ ਕਿੰਨਾ ਬਣਾਉਂਦਾ ਪੰਪ ਹੈ ਮੰਡ ਚ।
ਹਾਂ ਇਹ ਤਾਂ ਸਾਲਾ ਅਰਜਨ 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 ਬਣਾ ਬੋਲਦਾ ਪੰਪ ਹੈ, ਜਮਾ ਰੇਸ ਨਹੀਂ ਕੋਈ ਕੁਛ ਨਹੀਂ, ਆਵਾਜ਼ ਨਹੀਂ ਛਲਦੀ ਹੈਗੀ ਹੈ ਨਾ।
ਇਹ ਪੰਪ ਆਪਣੇ ਨਾਲ ਪੰਪ ਨਾਲ ਦਾ, ਉਹਦੇ ਨਾਲ ਦਾ।
ਦੂਏ ਨਾਲ ਦਾ। ਹਾਂ ਹੂੰ, ਦੇਖਦਾ ਸਹੀ ਯਾਰ ਦਵਾਈ ਕਿਵੇਂ ਜਾਂਦੀ ਆ।
ਹਾਂ, ਉਹਦੇ ਨਾਲ ਦਾ, ਉਹਦਾ ਵੀ ਫਾਰਾ ਬਹੁਤ ਹੈ। ਹੋਰ ਪਰ ਸਵੇਰੇ ਦੀ ਬਾਈ ਤਸੱਲੀ ਹੈ ਜੀ।
ਹੂੰ, ਤਾਂ ਹੀ ਤਾਂ ਹਲੇ ਤੇ ਕਰਾਈ ਆ, ਤਾਂ ਹੀ ਤੇ ਕਰਾਈ ਆ।
ਹਾਂ, ਇਹ ਨਹੀਂ ਵੀ ਸਾਲੀ ਫਾਂਟ ਰਹਿ ਜੂਗੀ ਭੋਰਾ ਹੈ। ਆ ਤੈਨੂੰ ਬੂਟੇ ਦਿਖਾਵਾਂ, ਆ ਜਾ।
ਕਿਹੜੇ?
ਆਓ ਗੰਨੇ ਵਾਲੇ ਜਿਹੜੇ ਦੋ ਲੈਣਾ, ਦੋ ਦੋ ਲੈਣਾ ਬਿਮਕੋ ਵਾਲੇ ਦੀਆਂ, ਬਾਕੀ ਦੂਜੀਆਂ ਆਪਣੇ ਵਾਲੇ ਦੀਆਂ, ਜਿਹੜੇ ਆਪਣੇ ਬੀਜ ਤਿਆਰ ਕਰੇ ਦੇਸੀ ਦੇਸੀ ਸੌਦਾ ਹੈ।
ਹੂੰ, ਦੇਸੀ। ਹੂੰ ਹਾਂ, ਚੱਲ ਚੱਲ ਦੇਖ ਕੇ ਆਉਂਦੇ।
ਦਿਖਾਵਾਂ, ਆ ਜਾ ਦੇਖ ਕੇ।
ਲੋ ਬਾਈ, ਇਹ ਆਪਾਂ ਨੇ ਮੂੰਢੇ 'ਚ ਬੂਟੇ ਲਾਏ ਤੇ ਗੰਨੇ 'ਚ।
ਇੱਥੇ ਇੱਕ ਛੇੜੀ ਸੁੱਕੀ ਬਣੀ ਹੈ ਨਾ, ਉਹ ਉਹ ਸੁੱਕੀ ਲਾ ਲਾਈ ਦੀ ਹੋਈ ਨਹੀਂ ਕਾਮਯਾਬ ਉਹ।
ਹਾਂ, ਉਹ ਸੁੱਕ ਗਈ। ਹੂੰ,
ਆ ਆ ਹਸਵੀਰ ਆਪਣੇ ਛੜੀਆਂ ਇੱਧਰ
ਆਹ ਹੈ ਬਾਈ ਸਾਡੇ ਵਾਲੀਆਂ ਛਟੀਆਂ ਬੇਮਕੋ ਦੀਆਂ। ਆ ਜਾ ਉਰੇ ਨੂੰ ਬਾਈ।
ਆ ਦੇਖ ਲੈ, ਆ ਸਾਰੀਆਂ ਸਾਰੀਆਂ ਆਪਣੀਆਂ ਸੁੱਕੀ ਨੇ ਵੀ ਲਾਈਆਂ ਹਸਵੀਰ ਦੇ ਨਾਲ ਦੀਆਂ।
ਜਿਹੜੀ ਆਪਾਂ ਨੇ ਘਰਾਂ ਨਸਲ ਤਿਆਰ ਘਰਾਂ ਨਸਲ ਤਿਆਰ ਕਰੀ ਹੋਈ ਤੀ ਆਹ।
ਆਹ ਦੇਖ ਲੈ ਹੁਣ ਬੂਟਾ ਦੇਖ ਤੂੰ, ਆਹ ਆਹ ਵੀ ਦੇਖ ਲੈ ਲੈ ਹੈ ਹੈ ਦੇਖ ਲੈ ਬੂਟਾ ਕਿਹ ਚੱਲਿਆ ਪਿਆ, ਉਹੀ ਤੈਨੂੰ ਮੈਂ ਦੱਸਦਾ,
ਦੇਖਿਆ ਆ ਗਿਆ ਹੋਇਆ ਵਾ ਆਹ। ਹਾਂ ਲੈ ਸਾਲੇ ਉਹ ਨਹੀਂ ਚੱਲੇ ਹੈਗੇ, ਪਰ ਉਹ ਨਹੀਂ ਚੱਲਿਆ ਜੇ ਵਧੀਆ ਚੱਲੇ ਵੀ ਬੇਮਕੋ ਹਨਾ। ਆਹ ਬੂਟਾ ਸੋਹਣਾ ਚੱਲਿਆ, ਸਾਰਾ ਹੀ ਇਹੋ ਜਿਹਾ ਹੀ ਆ ਬੂਟਾ।
ਸਾਰੇ ਇਹ ਜਿਹੇ ਹੀ ਆ। ਗਾਹਾਂ ਦੇਖ ਲੈ,
ਹੂੰ, ਆਹ ਦੇਖੋ ਬਈ, ਆਹ ਵਧੀਆ ਚੱਲਿਆ ਬੂਟਾ। ਲੈ ਹੁਣ ਹੀ ਨਹੀਂ ਹੱਥ ਚ ਆਉਂਦਾ ਹੈਗਾ, ਗੈਪ ਪੈ ਗਿਆ।
ਸਾਰਾ ਵੀ ਇਹ ਹੀ ਹੈ ਪੂਰਾ ਤਕੜਾ। ਲੈ ਤੈਨੂੰ ਬਿਮਕੋ ਵਾਲੀ ਦਿਖਾਵਾਂ ਦੋ ਲਾਈਨਾਂ, ਜਿਹੜੇ ਦੋ ਲਾਈਨਾਂ ਬਿਮਕੋ ਵਾਲੀ ਦੀਆਂ
ਹਲੇ ਇੱਕ ਸਾਲ ਹੋਣਾ ਇਹਨੂੰ ਫਰਵਰੀ ਚ, ਫਰਵਰੀ ਚ ਸਾਲ ਹੋਣਾ ਹਲੇ।
ਹੈ। ਹਾਂ, ਤਾਂ ਹੀ ਮੈਂ ਕਹਿੰਦਾ ਜੇ ਬੰਦਾ ਆਪਣਾ ਆਪਣਾ ਬੀਜ ਤਿਆਰ ਕਰੇ ਨਾ ਵਧੀਆ ਹੈ।
ਹੂੰ, ਉਹਤੇ ਵੀ ਦੇਖ ਤੇ ਬੂਟਾ ਸਾਰਾ ਬਾਈ ਇੱਕ ਸਾਰ ਚੱਲਿਆ ਹੋਇਆ ਇਹ।
ਦੇਖ ਕੇ ਛਿੜੀ ਸਾਰੇ ਵਧੀਆ ਨੇ।
ਆਹ ਦੇਖੋ, ਆਹ ਸਾਰਾ ਬੂਟਾ ਉਹੀ ਸਾਈਜ਼ ਆ, ਦੇਖੋ ਆਹ ਲੈ।
ਇਹ ਜਿਹੜੇ ਪਲ ਅਸੀਂ ਆਪ ਪਨੀਰੀ ਬੀਜੀ ਦੀ ਮੋਟਰ ਉੱਪਰ, ਮੋਟਰ ਵਾਲੀ ਪਨੀਰੀ ਹੈ ਸਾਡੀ ਇਹ।
ਇਹ ਮੋਟਰ ਆਪਾਂ ਨੇ ਤਿਆਰ ਕਰੀ, ਤੁਸੀਂ ਦੇਖੇ ਆ ਬਲੌਗ ਸਾਰਿਆਂ ਨੇ।
ਹਾਂ, ਇਹ ਤਿੰਨ ਲਾਈਨਾਂ ਹੈਗੀਆਂ ਸਾਡੀ ਆਪਣੀ ਪਨੀਰੀ ਦੀਆਂ, ਬਾਕੀ ਸੁੱਖੀ ਨੂੰ ਪਟਾਤੀ ਦੀ ਅਸੀਂ, ਹੈਨਾ।
ਹਾਂ, ਬਾਕੀ ਬੀਮਕੋ ਵਾਲਾ ਵੀ ਦਿਖਾ ਦਿੰਦੇ ਤੁਹਾਨੂੰ।
ਇੱਧਰ ਵਾਉੜੇ
ਹੁਣ ਇੱਧਰ ਨੂੰ ਆ ਜਾ।
ਹਾਂ, ਆਹ ਤਿੰਨ ਲਾਈਨਾਂ ਆਪਣੇ ਦੀਆਂ ਹੈ ਨਾ,
ਹੂੰ, ਆ ਵੀ ਆਪਣੀ ਲਾਈਨ ਆਓ ਆ ਦੋ ਮੂਹਰੇ ਵਾਲੇ ਬੀਮਕੋ ਦੀਆਂ।
ਆ ਵੀ ਆਪਣੀ ਲਾਈਨ ਹੈ। ਦੋ ਬਿਮਕੋ ਦੀਆਂ ਮੂਹਰੇ ਹੈ। ਚੱਲ ਦਿਖਾ ਮੈਂ ਬਿਮਕੋ ਵਾਲੀਆਂ ਦੀ
ਭੈਣ ਚ ਗੰਨੇ 'ਚ ਤੁਰੇ ਨਹੀਂ ਹੁੰਦਾ।
ਗੰਨਾ ਪੂਰਾ ਹੋ ਜਾਣੀ ਇੱਕ ਪਾਸੀ।
ਆ ਬੀਮਕੋ ਦਾ ਦੇਖ ਲੈ ਤੇ ਲੱਗਿਆ ਵਾ ਬੂਟਾ, ਆ ਦੇਖ ਲਓ ਭਾਈ।
ਆਹ ਬਿਮਕੋ ਲੱਗੀ ਵੀ ਆ ਭਾਈ, ਦੇਖ ਲਓ ਸਾਹਮਣੇ ਹੋ ਜਾ ਗਾਂ ਨੂੰ
ਨਾਲੇ ਸਾਲੇ ਫਰਕ ਆ ਬੂਟੇ ਦਾ, ਹਵਾ ਵਾਲੀ ਸਾਈਡ ਲੱਗੇ ਹੋਏ ਆ।
ਹਾਂ, ਨਾਲੇ ਚਾਹੇ ਬਾਹਰਲੀ ਸਾਈਡ ਹੈ ਹੈ
ਲੈ ਆ ਬੀਮਕੋ ਆ ਬਾਈ, ਆ ਦੇਖ ਲਓ, ਆ ਬੀਮਕੋ।
हिंदी का सब है।
ਦੇਖ ਲੈ ਆ ਕਿੰਨਾ ਫਰਕ ਆ ਵੀ ਬੱਚੇ ਦਾ ਉਹਦਾ।
ਸਾਰੇ ਬੂਟੇ ਦਾ ਫਰਕ ਆ ਬਾਈ। ਆ ਬੀਮਕੋ ਦਾ ਬੂਟਾ ਲੈ, ਉਹਨੂੰ ਹੱਥ ਦੇਖ ਲਓ ਕਿੰਨਾ ਪੈਂਦਾ ਉਹਦਾ।
ਲੈ ਉਹਨੂੰ ਪਾਈ ਹੱਥ ਜਾ ਕੇ, ਹੈਲੋ, ਇਹ ਜਿਹੀ ਆ ਸਾਰਾ ਇਹ, ਉਹਨੂੰ ਹੱਥ ਪਾਈ ਜਾ ਕੇ,
ਉਹ ਸਾਰਾ ਗਾਹਾਂ ਵੀ ਆਹੀ ਹਾਂ ਹਾਂ ਸਾਰੀਆਂ ਲਾਈਨਾਂ ਦੇਖੋ ਗਾਹਾਂ ਆਈਆਂ ਜੀ।
ਉਹਨੂੰ ਦੇਖੀ ਪਾ ਕੇ। ਲੈ ਇਹ ਦੇਖ ਹੁਣ, ਦੇਖ ਮੇਰੀ ਗੱਲ ਸੁਣ, ਆ ਆ ਮੇਰੀ ਮੁੱਠੀ ਚ ਆਉਂਦਾ ਬੂਟਾ, ਆਹ ਦੂਆ ਦੇਖੀ ਤਾਂ ਇਹ ਆ ਵੀ ਮੁੱਠੀ ਚ ਆਉਂਦਾ।
ਮੂਰੇ ਵਾਲੇ ਬੂਟੇ ਠੀਕ ਚੱਲੇ ਵਾ। ਹੂੰ
ਲੈ ਆ ਜਾ ਹੁਣ ਤੈਨੂੰ ਬਿਮਕੋ ਵਾਲਾ ਦਿਖਾਵਾਂ।
ਹੂੰ
ਇੱਕ ਦਿਨ ਦੀ ਲਵਾਈ ਆ ਇਹ ਹੈ।
ਹੂੰ ਇੱਕ ਜੀ ਨੇ ਲਾਏ ਆ।
ਆਹ ਬਿਮਕੋ ਵਾਲਾ ਤਾਂ ਹੁਣ ਇਹ ਜਿਹੜਾ ਆਪਣੇ ਵਾਲਾ ਉਹ ਦੇਖ ਲੈ ਤੂੰ, ਇਹ ਲੈ ਹੁਣ ਕਿਆ ਕਹਿ ਸਕਦਾ ਤੂੰ।
ਹੂੰ, ਇਹ ਸਾਲਾ ਹੁਣ ਕਿਆ ਕਹਿ ਸਕਦੇ ਫਰਕ ਆਪਾਂ। ਲੈ ਆ ਲੈ,
ਆਹ ਖੜਾ ਆਪਣਾ ਬੂਟਾ, ਲੈ ਆਉਂਦਾ ਨਹੀਂ ਮੁੱਠੀ 'ਚ, ਲੈ ਆਉਂਦਾ, ਲੈ ਰੇ ਬਰਾਬਰ ਪਿਆ, ਸਭ ਕੁਝ ਬਰਾਬਰ ਲੈ ਦੇਖ ਲੈ, ਮੁੱਠੀ 'ਚ ਨਹੀਂ ਆਉਂਦਾ ਕੋਈ ਵੀ
ਰੇਹ ਬਰਾਬਰ ਪਿਆ, ਆਏ ਨਹੀਂ ਹੈਗਾ ਵੀ ਰੇਹ ਕੱਲਾ ਪਾਇਆ, ਸਾਰੇ ਬੂਟੇ 'ਚ ਰੇਹ ਬਰਾਬਰ ਆ, ਉਸ ਕੋਈ ਬੂਟਾ ਮੁੱਠੀ 'ਚ ਨਹੀਂ ਨਾਮੇ ਆ, ਨਾਮ ਆ ਅਗਲੇ ਦਾ।
ਹੈ। ਇਹ ਨਾਮ ਹੀ ਆ ਬਸ ਇਹ ਆ।
ਮੈਂ ਤਾਂ ਉਹੀ ਕਹਿੰਦਾ ਵੀ ਛੱਡੀ ਦੇਖ ਕੇ ਆਪ ਵੀ ਤੇਰੇ ਕੰਮ ਵੀ ਬੰਦਾ ਵਧੀਆ।
ਮਾਰਕਾ ਆਪਾਂ ਬਾਈ ਗਲਤ ਕਿਸੇ ਨੂੰ ਨਹੀਂ ਕਹਿੰਦੇ ਹੈਗੇ, ਪਰ ਜਿਹੜੀ ਹਕੀਕਤ ਆ ਉਹ ਤੁਹਾਨੂੰ ਦੱਸਤੀ ਆ ਸਾਹਮਣੇ, ਦੇਖ ਲਓ।
ਹਾਂ, ਨਾਲੇ ਅਸੀਂ ਪਹਿਲਾਂ ਵੀਡੀਓ ਸਾਡੀ ਕੱਢ ਕੇ ਦੇਖ ਲਿਓ।
ਆਹੀ ਦਿਖਦਾ ਆ, ਦੇਖੋ ਆਹ ਬੂਟੇ ਦਾ ਫਰਕ ਕਿੰਨਾ, ਬਿਮਕੋ ਵਾਲੀ ਲਾਈਨ ਆ, ਉਹ ਆਪਣੀਆਂ ਲਾਈਨਾਂ
ਆਹ ਸਾਡੀ ਆਪ ਉਹ ਲੱਭਣੀਆਂ ਲੈਂਦਾ ਬਿਲਕੁਲ ਦੀਆਂ।
ਇਹਦੇ ਉੱਪਰੋਂ ਦਿਖਦੀਆਂ ਪਰਲੀ ਸਾਈਡ ਤੇ। ਚੜ੍ਹਦੀ ਛਿਪਦੀ ਦਾ ਫਰਕ ਹੋਵੇ ਉਹ ਗੱਲ ਵੱਖਰੀ ਆ।
ਚੜ੍ਹਦੇ ਸ਼ਿਵ ਦੇਵ ਕਿਆ ਹੋਣਾ ਗੰਨੇ ਚ ਆ ਯਾਰ, ਦਬੱਲੇ ਹਵਾ ਪੈਂਦੀ ਐ, ਇੱਧਰਲੇ ਨੂੰ ਪੈਂਦੀ, ਉੱਧਰਲੇ ਨੂੰ ਪੈਂਦੀ ਐ।
ਹੂੰ ਹੂੰ ਆਹ ਠੀਕ ਆ ਮੂਰੇ ਲਾਈਨ, ਇਹ ਵੀ ਉਹੀ ਜੀ ਨਹੀਂ ਹੈਗੀ।
ਹੋ ਉਹੀ ਨਹੀਂ ਹੈਗੀ ਜਿਹੜੀ ਪਰ ਲਈ ਐ, ਉਹੀ ਨਹੀਂ ਹੈਗੀ।
ਹੂੰ ਆ ਦੇ ਉਹ ਪਰਾਂ ਹੌਲਾ ਰਹਿ ਜਾਂਦਾ ਬੂਟਾ।
ਲੈ ਹੁਣ ਦੇਖ ਲੈ ਤੂੰ, ਪਾ ਲਿਆ ਗਿਆ ਮੁੱਠੀ ਚ ਆਉਂਦਾ ਇਹ।
ਆ ਆ ਇਹਨੂੰ ਪਾਈ। ਆ ਦੇਖੋ ਹੁਣ ਆਹ ਉਰਲੀ ਸਾਈਡ ਇੱਧਰ ਕੋਈ ਹੁਣ ਲੈ ਇਹ ਵੀ ਮੁੱਠੀ ਚ ਆਉਂਦਾ, ਉਹ ਸਾਲੇ ਮੁੱਠੀ 'ਚ ਨਹੀਂ ਜਾਂਦੇ।
ਹੁਣ ਆ ਵਧੀਆ ਹੈ, ਲੈ ਬਾਹਰਲੇ ਪਾਸੇ ਲੈ ਮੁੱਠੀ ਚ ਆਉਂਦਾ, ਉਹ ਆਉਂਦਾ ਨਹੀਂ ਹੈਗਾ, ਉਹ ਆਉਂਦਾ ਨਹੀਂ ਹੈਗਾ। ਹੈ ਫਰਕ ਹੈ।
ਹੂੰ ਫਰਕ
ਆਹ ਜਰੀ ਵਾਲੇ, ਜਰੀ ਵਾਲੇ ਤਾਂ ਬਹੁਤ ਘੱਟ ਚੱਲਦੇ ਯਾਰ।
ਉਹ ਤਾਂ ਕੱਟੇ ਚੱਲਣੇ ਆ।
ਗੰਨੇ ਜੇ ਬੂਟਾ ਵਧੀਆ ਚੱਲਦਾ ਜਿਹੜਾ ਚੱਲਦਾ ਹੈ।
ਹੂੰ ਜੀ ਜੀਰੀ 'ਚ ਬੱਲੇ ਬੱਲੇ ਦਿਖਦੀ ਸਾਲੀ 'ਚ ਹੈਂ।
ਹੂੰ ਹੋਰ ਉਹ ਹੁਣ ਬਸ ਤੂੜ ਥੱਲੇ ਹੋਣ ਲੱਗ ਗਿਆ, ਬੱਲ ਉੱਪਰ ਦਿਖਣ ਲੱਗ ਗਿਆ ਹਨਾ।
ਚਾਰ ਹੂੰ ਚਾਰ ਸੌ ਇਕਹੱਤਰ ਹੈ ਇਹ, ਹੌਲੀ ਜੀ ਹੈ, ਨਾਲੇ ਦਰਮਿਆਨੀ ਜੀ ਜੀਰੀ ਹੈ।
ਹੂੰ ਹੁਣ ਚੱਲਦੀ ਤਾਂ ਹੱਥ ਵੀ ਪਛ ਭਾਈ ਹੈ ਜਿਹੜੀ ਚੱਲਦੀ ਹੈ, ਦੱਖਣ ਤਾਂ ਨਹੀਂ ਹੈਗਾ।
ਪਸ ਪਛਵਾ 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 ਮੁੜਿਆ ਜੀ।
ਪਛਵਾ ਚੱਲੇ ਵਧੀਆ, ਮਹਾਰਾਜ ਸੁੱਖ ਰੱਖੇ ਹੈ।
ਬੱਦਲ ਚੱਕਤਾ ਤਾਂ ਹੀ ਨਾ, ਤਾਂ ਹੀ ਚੱਕਤਾ ਬੱਦਲ।
ਮੈਂ ਤਾਂ ਹੀ ਕਹਿੰਦਾ ਨਾ, ਮਹਾਰਾਜ ਸੁੱਖ ਰੱਖੇ, ਪਛਵਾ ਹੀ ਚੱਲੇ ਹੁਣ।
ਹੂੰ ਬਸ।
ਮੌਸਮ ਹੋ ਜਾਵੇ ਠੰਡਾ, ਪਛਵਾ ਫਿਰ ਬਿਮਾਰੀ ਦਾ ਦੱਖਣ ਬਿਮਾਰੀ ਆ, ਪਛਵਾ ਠੰਡੀ ਆ ਬਸ ਹੈ।
ਹੂੰ ਹੂੰ ਜਾ ਫਿਰ ਕੱਖ ਕੰਡਾ ਕਰ ਲੈ, ਜਾ ਮੈਂ ਆਉਂਦਾ ਕਰਾ ਕੇ ਫਿਰ।
ਐਸੋ ਹਾਲਤ ਹੀ ਨਹੀਂ ਹੁੰਦੀ ਉਰੇ
ਉਰੇ ਤਾਂ ਖੱਬਲੇ ਹੋਣਾ ਇਸੋਂ।
ਹੁਣ, ਕੱਖ ਹੀ ਐ ਇਸੋਂ। ਇਹਨੂੰ ਵੀ ਦੇਖਦਾ ਪੰਡ ਵੱਢ ਕੇ ਵੀ ਜਾਂਦੇ ਕਿਤੇ ਨੇ। ਹੈਂ
ਹੂੰ।
ਇਹ ਨਹੀਂ ਹੁੰਦਾ ਅੱਜ, ਇਹ ਨਹੀਂ ਹੁੰਦਾ।
ਹੂੰ ਬਾਜਰਾ ਬਾਜਰੇ 'ਤੇ ਮੀਂਹ ਜ਼ਿਆਦਾ ਪੈ ਗਿਆ ਸਾਲਾ।
ਹੂੰ
ਹੁਣ ਹੁਣ ਦਿਖਿਆ ਹੈਗਾ ਮਾੜਾ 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 ਨਿਕਲਿਆ ਹੈ।
ਮਾੜਾ ਮਾੜਾ ਇਹ ਕੈਮਰੇ ਦਾ ਕਿਆ ਦੇਖਣਾ ਹੁਣ, ਇਹ
ਇਹਦੇ ਮੈਂ ਕਿੱਥੇ ਦੇਖਣਾ ਤਾਂ ਮੈਨੂੰ ਮੇਰੀ ਅੱਖਾਂ ਨੂੰ ਨਹੀਂ ਦਿਖਦਾ, ਕੈਮਰੇ ਦੀ ਅੱਖ ਨੂੰ ਕਿੱਥੇ ਦਿਖ ਜੂ ਹਲੇ। ਮਾੜਾ ਮਾੜਾ ਦਿਖਦਾ ਨਿਗਾਹ ਟਕਾ ਕੇ, ਕੰਡ ਹੋਊਗੀ ਨਾ ਥਲੀ ਉੱਪਰ,
ਦਿਖਦਾ ਕੈਮਰੇ ਮਾੜਾ ਮਾੜਾ ਦਿਖਦਾ ਜਿੰਨਾ।
ਮਾੜਾ ਮਾੜਾ ਦਿਖਦਾ ਹੋਣਾ। ਹਾਂ ਦਿਖਦਾ, ਉਹਦੇ ਸੂਰਜ ਕਿ ਨਹੀਂ ਦਿਖਦਾ, ਉਹ ਦੇਖ ਮਾੜਾ ਮਾੜਾ ਦਿਖਦਾ, ਹਲਕਾ ਹਲਕਾ ਹੈ।
ਉਹ ਦੇਖ, ਹਲਕਾ ਹਲਕਾ ਜਿਹਾ ਇਹ, ਹਲਕਾ ਹਲਕਾ ਜਿਹਾ, ਪੂਰਾ ਔਖਾ ਇਹ
ਕਿਆ ਜਿਹੜਾ ਹੋਇਆ ਠੀਕ ਹੈ, ਉਹ ਜਿਹੜਾ ਹੋਇਆ ਠੀਕ ਹੈ, ਜਿਹੜਾ ਹੋਇਆ ਠੀਕ ਆ ਬਸ।
ਹੈ, ਡੰਗ ਸਾਰੂ ਆ।
ਹਾਂ ਡੰਗ ਸਾਰੂ ਦਾ ਹੈ ਉਹ ਹੈ, ਇੰਨੇ ਨੂੰ ਆਪਣਾ ਹੋ ਜਾਣਾ। ਉੱਧਰਲਾ ਬਾਜਰਾ ਹੋ ਗਿਆ ਜਿਹੜਾ ਉੱਪਰ ਆ ਜੱਗਿਆਂ ਦੇ ਖੇਤਾਂ ਕੋਲ ਹੈ, ਉਹ ਹੋ ਜਾਣਾ।
ਅੱਛਾ,
ਮਹੀਨਾ ਕੁ ਉਹਨੇ ਕੱਢ ਦੇਣਾ, ਪੰਦਰਾਂ ਪੰਦਰਾਂ ਵੀਹ ਦਿਨ ਕੱਢ ਤੇ ਉਹਨੇ, ਬਹੁਤ ਆ ਬਸ, ਹੈ ਕਿ ਨਹੀਂ?
ਉਹ ਵੀ ਟੈਂਟ ਪਾ ਅੰਦਰ ਚੱਲ। ਹੂੰ ਅਬ ਮੀਂਹ ਦਾ ਬੂਟਿਆਂ ਨੂੰ ਫਾਇਦਾ ਹੋ ਗਿਆ ਇਹਨਾਂ ਨੂੰ।
ਮੀਂਹ ਤਾਂ ਬਥੇਰੇ ਸਾਲਾ ਮੀਂਹ ਅੱਜ ਦੇਖ ਲੈ ਬੱਦਲ ਫੇਰ ਘੋਰਨ ਲੱਗ ਗਿਆ। ਤਾਂ ਕੱਲ ਤੇ ਹੁਣ ਮੌਸਮ ਸਾਫ਼ ਹੈ, ਸਪਰੇਹਾਂ ਵਾਲਾ ਮੌਸਮ ਹੈ ਪੰਜ ਸੱਤ ਦਿਨ ਹੁਣ।
ਕਿਹਨੇ ਕਿਹਾ, ਕਿਹਦੀ ਸੁਣਦਾ ਤੂੰ?
ਮੈਂ ਕਹਿੰਦਾ ਹਾਂ ਉਹ ਲਾਈਟ ਦਾ ਸੂਰਜ ਦਿਖਾਉਂਦਾ ਐਡਾ ਬੜਾ।
ਲੈ ਉਰੇ ਕੁਛ ਨਹੀਂ ਪਤਾ ਲੱਗਦਾ। ਨੈਟ ਨੋਟ ਦਾ ਕੋਈ ਲੈਣਾ ਦੇਣੀ ਅੱਜ ਕੱਲ, ਨੈਟ ਦਾ ਕੰਮ ਔਖਾ।
ਹਾਂ ਵੀ ਵਿਹਲੇ ਆ ਕੰਮ ਹੈ।
ਹੂੰ ਆ ਘਾਹ ਸਾਰੇ ਚਲਾਤਾ,
ਹੂੰ ਆਓ ਮੈਂ ਸਾਰੇ ਭਾਈ ਲਾਤੇ ਨੇ ਹੁਣ। ਪਹਿਲਾਂ ਮੈਂ ਇਹਨੂੰ ਕਹਤਾ ਮੈਂ ਉਰਲੇ ਉਰਲੇ ਪਾਸੇ ਉਹ ਪਰਾਂ ਲਾ ਲਾ ਜਾਂ ਉਰਾਂ ਲਾ ਲਾ, ਮੈਂ ਇੱਕ ਰਹਿਣ ਦੇ,
ਉਹ ਐਦਾਂ ਹੀ ਲਾਤਾ ਇਹਨੇ ਵਿੱਚ ਘਰਤੀ ਗੜਾਈ ਕਾ ਕਰਕੇ ਵਿੱਚ ਸਿੱਟਤਾ ਬਸ ਪਾ ਪੱਟ ਕੇ। ਹੋ ਜੂਗਾ ਹੁਣ ਇਹ,
ਚੱਲ ਹੋਊਗਾ ਹੀ ਸਾਲਾ।
ਹੋਊਗਾ, ਥੋੜਾ ਟਾਈਮ ਲੱਗੂ ਕਹਣਾ। ਆਹ ਉੱਠਿਆ ਨਾ ਹਾਲਾ,
ਲੈ ਇਹਦਾ ਸੀ ਚੀਜ਼ ਹੋਰ ਹੈ, ਇਹ ਚੀਜ਼ ਹੋਰ ਤੀ।
ਇਹ ਛੇਤੀ ਹੋਣਾ, ਉਹ ਥੋੜਾ ਲੇਟ ਹੋਣਾ।
ਉਹ ਸਾਲਾ ਹੈ ਵੀ ਜਿਹੜਾ ਤਾਂ ਇਹ ਜਿਹੜਾ ਤਾਂ ਜੰਮਿਆ ਇਹ ਕੱਟ ਕਟਿੰਗ ਹੋਈ ਵੀ ਤੀ ਦੀ ਯਾਰ।
ਇਹ ਹੁਣ ਵੀ ਕਟਿੰਗ ਹੋਣੀ ਇਹਦੀ ਹੁਣ।
ਹਾਂ।
ਇਹਦੀ ਹਲਕੀ ਜਿਹੀ ਗੜਾਈ ਹੋ ਗਈ ਨਾ, ਕਟਿੰਗ ਆ ਕੇ ਹਿੱਟ ਦੇਵੇ ਬਸ।
ਹੂੰ। ਹੋਰ ਆ ਤਾਂ ਸਪਰੇਅ ਦਾ ਕੰਮ ਨਿਬੇੜਿਆ, ਸਪਰੇਅ ਕਰਦੇ ਫਿਰਦੇ ਅੱਜ।
ਅੱਛਾ।
ਭਈਆ ਆਇਆ ਦੁਪਹਿਰੇ ਤੇ, ਮਾਂ ਨਿਬੇੜ ਦੇ ਕੰਮ ਹੁਣ ਤਾਂ ਹੁਣੀ ਟਾਈਮ ਹੈ ਬਸ, ਠੀਕ ਨਹੀਂ ਗੱਲ?
ਹੂੰ
ਜੀਰੀਆਂ ਗੱਦਰ ਹੋ ਗਈਆਂ ਹੁਣ, ਇੱਕ ਹੋ ਗਈ ਹੁਣ ਪਾਕੇ ਪਿਆ ਕੰਮ। ਭਈਆ ਕਹਿੰਦਾ ਲੋੜ ਨਹੀਂ ਹੈ ਕੰਮ, ਤੂੰ ਕਰ ਦੇ ਇੱਕ ਹੁਣ, ਦਵਾਈ ਲਿਆਂਦੀ ਵੀ ਹੈ, ਹੈ ਕਿ ਨਹੀਂ?
ਹੂੰ ਆਹੋ।
ਨਹੀਂ ਸਾਲੀ ਸਾਲ ਫੇਰ ਰੁੜੀ ਜਾਣੀ ਮਹਾ ਇਹ ਨਿਬੇੜ ਕੇ ਪਾਸੇ ਕਾ ਧੜਕੋਂ ਹੀ ਚੱਕੀ ਜਾਊਗੀ। ਆਹ ਅੱਜ ਕੋਈ ਵੀ ਨਹੀਂ ਦਿਖਿਆ ਜੇ ਛੁੱਟੀ ਨਹੀਂ ਤੇ ਐਤਵਾਰ ਦੀ ਇਹਨਾਂ ਨੂੰ।
ਅਮਨਦੀਪ ਕਾ ਘਰ ਤਾਂ ਜਾ।
ਉਹੀ ਤਾਂ ਮੈਂ ਕਹਿੰਦਾ ਨਾ ਅਮਨਦੀਪ ਦਿਖਿਆ ਨਾ ਕਰਮਜੀਤ ਦਿਖਿਆ।
ਕਰਮਜੀਤ ਤਾਂ ਹੈ ਨਹੀਂ ਉਰੇ,
ਉਹ ਕਿੱਧਰ ਗਿਆ ਵਿਆ?
ਉਹ ਗਿਆ ਵਾ ਅੱਜ ਹੋਰ ਪਾਸੇ
ਅੱਛਾ ਘੁੰਮਣ
ਘੁੰਮਣ। ਲਾ ਲਾ ਜੋ ਮਰਜ਼ੀ ਲਾ ਲਾ ਹੁਣ।
ਬਾਬਾ ਘੁੰਮਣੇ ਗਿਆ ਵਾ, ਹੋਰ ਕਿੱਥੇ ਜਾਣਾ ਉਹਨੇ?
ਰਾਤ ਨੂੰ ਆਊਗਾ ਬਈ, ਲੇਟ ਆਊਗਾ।
ਹੂੰ ਹੂੰ ਅਮਨਦੀਪ ਨਹੀਂ ਦਿਖਿਆ, ਉਹ ਖਬਰ ਕਿਹੜੇ ਟਰੈਕਟਰ ਲੈਣ ਗਏ ਵੀ ਕਿਆ ਪਤਾ ਇਹਨਾਂ ਦਾ ਹਨਾ ਹੋ ਸਕਦਾ ਕਿੱਧਰ ਛੱਡ ਕੇ ਆਉਣਾ ਟਰੈਕਟਰ, ਕਿੱਧਰ ਤੇ ਲੈ ਕੇ ਆਉਣਾ।
ਹੂੰ
ਐਤਵਾਰ ਨੂੰ ਲਿਆਉਂਦੇ ਹੁੰਦੇ ਆ ਇਹ ਸੌਦਾ ਕਰਕੇ।
ਕਰ ਆਉਂਦੇ ਫੋਨ ਕੋਈ ਨਾ,
ਆਹੋ
ਚਾਚਾ ਭਤੀਜਾ ਦੋਵੇ।
ਨਾ ਪੰਮੇ ਦਾ ਫੋਨ ਆਇਆ, ਪੰਮਾ ਨਹੀਂ ਦਿਖਿਆ ਅੱਜ।
ਅੱਜ ਕੋਈ ਵੀ ਨਹੀਂ ਦਿਖਿਆ।
ਅੱਜ ਕੋਈ ਵੀ ਨਹੀਂ ਦਿਖਿਆ ਹੈਗਾ, ਪਤਾ ਨਹੀਂ ਐਤਵਾਰ ਦੀ ਸਾਰੀ ਛੁੱਟੀ ਕਰਕੇ ਅੱਜ।
ਮੈਂ ਵੀ ਹੋਣੀ ਆ।
ਆਹ ਤੂੰ ਤਾਂ ਭਲਾ ਖੇਲਦਾ ਤਾਂ, ਤੈਨੂੰ ਮੈਂ ਉੱਥੇ ਦੇਖ ਕੇ ਆਇਆ, ਮੈਂ ਮੈਚ ਚੱਲਦਾ ਉਹ ਦਰਿਆ ਪਰ।
ਤੁਸੀਂ ਗਲਤ ਦੇ ਦੇਖੀ ਦੇਖੀ ਜਾਂਦੇ ਮੈਨੂੰ। ਅੱਜ ਖੇੜੀ ਤਾਂ
ਬਸ ਫਿਰ ਮੈਂ ਲਾ ਉੱਥੇ ਚੱਲਦਾ ਮੈਚ, ਮੈਂ ਤੇ ਉੱਥੇ ਹੋਣਾ ਮਹਾਦਵੀਰ ਨੂੰ ਕਿਹਾ।
ਨਹੀਂ ਨਹੀਂ ਅੱਜ ਖੇੜੀ ਤਾਂ, ਅੱਜ ਇੱਕ ਖੇੜੀ ਤਾਂ, ਇੱਕ ਇੱਥੇ ਤੇ ਆਪਣਾ ਭੈਣੀ ਹੈ ਉੱਥੇ ਪਾਣੀ ਖੜ ਕੇ ਕੈਂਸਲ ਹੋ ਗਏ ਮੈਚ ਉੱਥੇ ਤੇਰੇ ਲਾਗ ਖੇਤਾਂ ਲਾਗ ਹੁੰਦੇ ਤੇ ਅੱਜ ਮੈਚ ਉੱਥੇ ਕਿ ਨਹੀਂ?
ਹਾਂ ਹੂੰ। ਅੱਛਾ ਭੈਣੀ ਕਿੱਥੇ? ਉਹ ਤਲਾਅ 'ਚ ਦਰਿਆ 'ਚ ਛੋਟੇ ਛੋਟੇ ਥੋੜੇ ਨਿਆਣੇ ਤੇ ਛੋਟੇ ਜਿਹੇ ਛੋਟੇ ਛੋਟੇ ਤੇ।
ਨਹੀਂ ਹੁੰਦੇ ਨਹੀਂ ਮੈਚ ਹੁੰਦੇ ਨਹੀਂ, ਖਰਾਬ ਹੋਇਆ ਗਰਾਊਂਡ।
ਅੱਛਾ
ਮੀਂਹ ਪਿਆ, ਮੀਂਹ ਪਿਆ, ਪਾਣੀ ਖੜ ਗਿਆ ਉੱਥੇ, ਚਿਗੜੀ ਹੋਈ ਵੀ ਆ।
ਅੱਛਾ ਬਸ ਫਿਰ ਉਹ ਵਾਲੀ ਹੈ ਵੀ ਡਾਕਰ ਆ, ਉਹ ਉਹ ਜ਼ਮੀਨ ਵੀ ਡਾਕਰ ਆ ਉੱਥੇ, ਉਹਦੇ ਕਰਕੇ ਫਿਰ ਚਿਕੜੀ ਹੋ ਜਾਂਦੀ ਹੈ।
ਅਗਲੇ ਹਫਤੇ ਹੋਊਗਾ ਉੱਥੇ। ਹਾਂ ਹਾਂ ਉਹਦੇ ਨਾਲ ਚਿਗੜੀ ਹੋ ਜਾਂਦੀ, ਫਰਕ ਪਾਣੀ ਨਿਕਾਸੀ ਵੀ ਨਹੀਂ ਹੈ, ਨੀਵਾਂ ਗਰਾਊਂਡ।
ਹੂੰ ਹਾਂ ਅੱਛਾ ਜਿਹੜੇ ਟੀਨਾਂ ਪਾਈ ਵੀ ਉੱਥੇ ਉਹ ਕਾਹਦੀਆਂ ਹੈ?
ਬਹਿਣ ਬੂਣ ਨੂੰ ਆ ਤਾਂ
ਉਹ ਬਹਿਣ ਨੂੰ ਹੈ, ਟੀਨਾਂ ਖਾਸੀਆਂ ਪਾਈਆਂ ਹੋਈਆਂ।
ਕੁਝ ਬਣਾਇਆ ਬਸ ਐਕਸ਼ਨ ਜਾ ਉਹਨੇ, ਪਤਾ ਨਹੀਂ ਕੀ ਲੱਗਦਾ ਬਹਿਣ ਨੂੰ ਤਾਂ ਨਹੀਂ ਹੈ, ਬਹਿਣ ਨੂੰ ਨਹੀਂ ਹੈਗੀਆਂ ਉਹ।
ਉਹੀ ਉਹੀ ਕਹਿੰਦਾ ਮੈਂ, ਨਾ ਤਾਂ ਉੱਥੇ ਸਿਵੇ ਹੈ।
ਐ ਨਹੀਂ ਬਣਾਇਆ ਪਤਾ ਕਿੱਦਾਂ ਉਹਨੇ, ਇੱਕ ਵਿੱਚ ਨੂੰ ਲਾਈਨ ਲੇਕਿਨ ਆਹ ਲਾਈਨ ਛੱਡੀ ਵੀ ਐ, ਵਿੱਚ ਇੱਕ ਐ ਐ ਬਣਾਇਆ ਵਾ ਹੋਣੀ ਆ ਤੇਰੀ ਉਹ ਸਾਢੇ ਕੁ ਪੰਜ ਫੁੱਟ ਦੀ ਕੰਧ ਹੋਣੀ ਆ, ਦੋ ਪਾਸੇ ਕੰਧਾਂ, ਫਿਰ ਗੱਬੇ ਜਗ੍ਹਾ ਛੱਡੀ ਵੀ ਆ, ਇੱਧਰ ਫੇਰ ਬਣਾਇਆ ਵਾ ਦੋ ਐ ਉੱਪਰ ਸਾਰੇ ਟੀਨਾਂ ਐਦਾਂ ਹੀ ਇੱਧਰ ਬਣਾਇਆ ਵਾ, ਸਾਰੇ ਪਰ ਟੀਨਾਂ ਪਾਈ ਵੀ ਆ।
ਹਾਂ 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 ਫਿਰ ਟੀਨਾਂ ਉੱਪਰ, ਫਿਰ ਇਹ ਕਾ ਚੱਕਰ ਹੋਇਆ?
ਪਤਾ ਨਹੀਂ ਕਿਆ ਚੀਜ਼ ਬਣਾਈ ਵੀ ਆ ਉਹ।
ਹੂੰ ਹੂੰ
ਉੱਥੇ ਸਾਡੇ ਬਾਤ ਚੱਲ ਬਹਿ ਜਾਣਾ।
ਮੈਂ ਵੀ ਅੱਜ ਦਿਮਾਗ ਲੜਾਇਆ, ਡੋਲੇ 'ਤੇ ਖੜੇ ਖੜੇ ਨੇ, ਡੋਲੇ 'ਤੇ ਖੜ ਕੇ ਤੇ ਮੇਰਾ ਮੈਂ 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 ਕਿਹਾ ਵੀ ਨਾ ਤਾਂ ਇਹ ਸਿਵੇ ਹੈ,
ਹੂੰ ਕਿਆ ਚੀਜ਼ ਹੋ ਗਈ ਤੇ ਸਾਨੂੰ ਉਹ ਸਿਵੇ ਵਾਲਾ ਤਾਂ ਹੈ ਵੀ ਤਰੀਕਾ ਵੀ ਨਹੀਂ ਹੈਗਾ ਉਹ, ਕੋਈ ਹੈ ਹੋਰ ਚੀਜ਼ ਆ,
ਉਹੀ ਕਹਿੰਦਾ ਮੈਂ ਵੀ ਇਹ ਚੀਜ਼ ਕਿਆ ਏ।
ਪਤਾ ਨਹੀਂ ਕਿਆ ਚੀਜ਼ ਆ। ਹੁਣ ਉੱਥੇ ਹੈ ਜਗ੍ਹਾ ਦੂਈ ਆ, ਉਹ ਪੰਚਾਇਤੀ ਜਗ੍ਹਾ ਹੈ, ਟੈਂਕੀ ਵੀ ਆ, ਹੈ ਪੰਚਾਇਤੀ ਜਗ੍ਹਾ।
ਪੰਚਾਇਤੀ ਜਗ੍ਹਾ, ਟੈਂਕੀ ਵੀ ਆ ਉੱਥੇ ਹੈ, ਪੰਚਾਇਤੀ ਜਗ੍ਹਾ, ਉਹ ਚੱਕਰ ਪਤਾ ਨਹੀਂ ਕਿਆ ਏ।
ਹਲੇ ਉਹ ਕੰਮ ਅੱਧ ਚ ਹਲੇ ਨਾਲ ਲਪਾਈ ਲਪੂਈ ਕਰੀ ਉਹਨੇ, ਪਤਾ ਹੈ ਸਮਝ ਨਹੀਂ ਕਿਆ ਚੀਜ਼ ਆ ਉਹ।
ਹਾਂ
ਸਾਨੂੰ ਤਾਂ ਮੀਂਹ ਮੂੰਹ ਆ ਜਾਂਦਾ, ਅਸੀਂ ਆਪਣਾ ਅੰਦਰ ਵੜ ਕੇ ਬਹਿ ਜਾਂਦੇ ਉਹਦੇ।
ਉਹਨਾਂ ਠੀਕ ਆ, ਕੰਮ ਤਾਂ ਲੈਂਦੇ ਆ।
ਹਾਂ ਹਾਂ
ਮੀਂਹ ਕਿਹੜੀ ਕਾ ਰਸਤੇ ਮੈਂ ਜਾਂਦਾ ਜਾਂਦਾ, ਜੇ ਕੋਈ ਜਾਂਦਾ ਉਹਦੇ ਨੂੰ ਮੀਂਹ ਆ ਗਿਆ ਤਾਂ ਵੀ ਲੋਟ ਆ ਉਹ, ਹੈ ਕਿ ਨਹੀਂ?
ਤਾਂ ਵੀ ਲੋਟ ਆ।
ਪੱਕੀ ਸੜਕ ਦੇ ਨਾਲ ਹੈ, ਪਹਿਲਾਂ ਮੀਂਹ ਕਣੀ ਚ ਵੜ ਜਾਂਦਾ। ਜਿਹੜਾ ਖੇਤਾਂ ਜਾਂ ਹੁਣ ਉੱਥੇ ਪੰਚਾਇਤੀ ਜ਼ਮੀਨ ਆ, ਕੋਈ ਖੇਤਾਂ 'ਮਾ ਕੰਮ ਕਰਦਾ ਭਈਆ ਭੁਈਆ ਸਭ ਨੂੰ ਲੋਟ ਆ ਉਹ ਬੈਠਣੇ ਨੂੰ।
ਹੁਣ ਹੈ ਪਤਾ ਨਹੀਂ ਕਿਆ ਚੀਜ਼ ਹੈ, ਕੋਈ ਨਾ ਪਤਾ ਕਰ ਲੈਣਾ।
ਹੁਣ ਤਾਂ ਪਤਾ ਕਰੂੰਗੇ ਹੁਣ ਕਿਆ ਹੈ
ਮੈਂ ਜਾਣਾ ਜਦੋਂ ਮੈਚ ਹੋਇਆ ਉਦੋਂ ਪਤਾ ਕਰ ਲੂੰਗੇ।
ਵੀ ਕਿਆ ਚੱਕਰ ਹੈ ਇਹ।
ਹਲੇ ਉੱਥੇ ਹਲੇ ਨਹੀਂ ਹੈਗਾ ਮੈਚ ਉੱਥੇ, ਹਲੇ ਤਾਂ ਉਰੀ ਚੱਲਣੇ ਭੈਣੀ ਚੱਲਣੇ ਹੁਣ।
ਹਾਂ ਪਤਾ ਕਰੀ। ਹਾਂ ਅੱਛਾ
ਅਗਲੇ ਹਫਤੇ ਭੈਣੀ ਹੋਊਗਾ, ਭੈਣੀ ਸਮਾਪਤੀ ਆ ਫਿਰ ਦੁਸਹਿਰੇ ਨੂੰ ਸਮਾਪਤੀ ਹੋ ਜਾਣੀ ਜਾਂ ਦੁਸਹਿਰਾ ਆਉਣਾ।
ਠੀਕ ਆ। ਹੂੰ ਹੂੰ ਯਾਰ ਮੂਵੀ ਦੇਖ ਕੇ ਆਉਣੀ ਜਾਏ ਨਹੀਂ ਹੁੰਦਾ, ਸਾਲਾ ਸਰੀਰ ਨਹੀਂ ਠੀਕ ਹੁੰਦਾ ਮੇਰਾ।
ਤੂੰ ਪਹਿਲਾਂ ਠੀਕ ਕਰ ਰਾ, ਇਹਦਾ ਹੈ ਹੀ ਲੱਗੀ ਵੀ ਹਲੇ।
ਚੱਲੀਏ ਕੱਲ ਨੂੰ, ਚੱਲੀਏ ਕੱਲ ਨੂੰ ਚੱਲੀਏ।
ਮੈਂ ਤਾਂ ਦੇਖਿਆ ਆ, ਮੈਂ ਥੋੜੀ ਉਹ ਨਹੀਂ ਮਿੱਤਰੀ ਦੇਖਣੀ ਦੁਬਾਰਾ ਉਹ।
ਉਹ ਤੂੰ ਫੇਰ ਦੇਖੀ ਇੱਕ ਵਾਰੀ ਤਾਂ ਆ ਗਿਆ ਏ ਕੀ?
ਨਹੀਂ ਨਹੀਂ
ਹਾਂ ਕਾਤੇ
ਬਈ ਫਿਲਮ ਦੇਖ ਕੇ ਯਾਰ ਸਵਾਦ ਨਹੀਂ ਆਉਂਦਾ ਦੂਜੀ ਵਾਰ ਦੇਖਣੇ ਦਾ।
ਕਾਤੇ ਲੈ ਆਹੋ ਉਹ ਤਾਂ ਹੈਗਾ ਗੱਲ, ਜੇ ਇੱਕ ਵਾਰੀ ਬੰਦੇ ਨੇ ਦੇਖ ਲਈ।
ਫਿਰ ਕਿਆ ਫਾਇਦਾ ਮੈਂ ਉੱਥੇ ਬੈਠਾ ਰਹਿਣਾ। ਮੈਂ ਤੁਹਾਨੂੰ
ਹਾਂ ਫਿਰ ਉਹ ਸੀਨ ਪਹਿਲਾਂ ਹੀ ਦਿਮਾਗ 'ਚ ਆ ਜਾਂਦਾ ਵੀ ਆਹ ਹੋਣਾ ਹੁਣ ਹੁਣ ਹਾਂ ਫਿਰ ਉਹ ਗੱਲ ਨਹੀਂ ਬਣਦੀ।
ਮੈਂ ਤੁਹਾਨੂੰ ਤੁਹਾਨੂੰ ਦੱਸੀ ਜਾਣਾ ਵੀ ਆਹ ਹੁਣ ਆਹ ਹੋਣਾ ਆਹ ਹੋਣਾ, ਫਿਰ ਚੱਕਰ ਪੈ ਜਾਣਾ। ਆਹ ਤੁਹਾਡੇ ਨਾਲ ਚੱਲੂਗਾ, ਤੁਹਾਨੂੰ ਥੀਏਟਰ ਤੱਕ ਪਹੁੰਚਾਉਂਗਾ ਤੁਹਾਡੇ ਨਾਲ।
ਹਾਂ ਜਿਹੜਾ ਬੰਦੇ ਨੇ ਪਹਿਲੀ ਵਾਰ ਦੇਖਣੀ ਹੈ ਉਹੀ ਕਹਿੰਦਾ ਸਾਡੇ ਨਾਲ ਚੱਲੀ।
ਸਾਨੂੰ ਫਿਰ ਫਿਲਮ ਤੱਕ ਪਹੁੰਚਾਉਂਗਾ ਮੈਂ, ਹੋਰ ਪਾਸੇ ਚੱਲ ਜਾਊਂਗਾ ਕਿਤੇ, ਮੈਂ ਵੀ ਹੋਰ ਫਿਲਮ ਦੇਖ ਲੂੰਗਾ।
ਹੂੰ ਫਿਰ ਲਿਆਉਂਗਾ ਆਉਂਦਾ ਹੋਇਆ, ਫਿਰ ਲਿਆਈ ਆਉਂਦਾ ਹੋਇਆ।
ਨਹੀਂ ਉਹਨਾਂ ਤੁਹਾਨੂੰ ਲਿਆਉਂਗਾ। ਬੰਦੇ ਬੰਦੇ ਕਰ ਲੈ ਇਕੱਠੇ, ਚਲ ਮੈਂ ਵੀ ਦੇਖ ਆਉਂਗਾ ਕਿਤੇ।
ਚੱਲ ਠੀਕ ਹੈ, ਕੱਲ ਨੂੰ ਮਾਸੜ ਨੂੰ ਪੁੱਛਦਾ।
ਨਹੀਂ
ਆਹੋ ਯਾਰ ਸਾਹਿਬ ਜੋਧ ਨੂੰ ਜਾਈ ਗੱਲ ਤੇ ਜੱਗਾ ਕਹਿੰਦਾ ਜਾਣੇ ਨੂੰ ਕਿਸੇ ਦੇ ਵੀ ਨਹੀਂ ਜਾ ਹੋਇਆ।
ਜਿਹੜੇ ਤੇਰੇ ਜਾਣ ਵਾਲੇ ਬੰਦੇ ਕਰ ਲੈ ਇਕੱਠੇ, ਕੱਲ੍ਹ ਨੂੰ ਕਰ ਲਾ।
ਕੱਲ ਨੂੰ ਕਰ ਲਈਏ। ਠੀਕ ਹੈ ਠੀਕ ਹੈ,
ਇੱਕ ਵਾਲਾ ਸ਼ੋਅ ਦੇਖ ਆਉਣੇ ਸਾਰੇ ਬੰਦੇ ਕਰ ਲਾ, ਗੱਡੀ ਲੈ ਜਾਂਦੇ ਆ।
ਆਏ ਕਰੂੰਗੇ। ਪਹਿਲਾਂ ਆਪਾਂ ਨੇ ਦੇਖ ਇੱਧਰ ਰੋਟੀ ਰੋਟੀ ਖਾ ਕੇ ਨਹੀਂ ਜਾਣਾ, ਕੱਲ ਰੋਟੀ ਵੀ ਢਾਬੇ 'ਤੇ ਖਾ ਆਉਂਗੇ।
ਹੂੰ ਪਾਰਟੀ ਕਰਾਉਣੀ ਕਿਸੇ ਤੇ?
ਹੈ ਪਾਰਟੀ ਥੋੜੋ ਕਰਨੀ ਹੈ,
ਪਾਰਟੀ ਕੀ ਪਾਰਟੀ? ਰੋਟੀ ਢਾਬੇ 'ਤੇ ਪਾਰਟੀ ਹੋਣੀ ਆ ਉਹ ਕਿਤੇ ਸਸਤੀ ਪਾਈ ਰੋਟੀ।
ਉਹ ਲੈ ਪਾਰਟੀ ਪੂਰਟੀ ਕੋਈ ਨਹੀਂ ਹੈਗੀ, ਆਪਣੇ ਆਪਣੇ ਪੈਸੇ ਦੋ ਖਾ ਕੇ ਆ ਜਾਓ। ਇੱਕ ਦੀ ਨਾ ਇੱਕ ਦਾ ਦਮ ਟੁੱਟ ਜਾਣਾ ਉੱਤੇ।
ਪਰ ਮੈਂ ਪਾਰਟੀ ਰਹਿੰਦੀ ਆ ਨਾਲ,
ਕਿਹਦੀ? ਪੰਮੇ ਦੀ, ਪੰਮੇ ਦੇ ਹੀ ਲੈ ਲਈਏ ਫਿਰ, ਰਹਿੰਦੀ ਹੈ।
ਪਰ ਮੈਂ ਪਾਰਟੀ ਰਹਿੰਦੀ ਹੈਗੀ ਆਪਣੀ ਚੈਨਲ ਮਾਊਂਟ ਆਈ ਦੀ।
ਹਾਂ ਲੈ ਫਿਰ ਪੰਮੇ ਨੂੰ ਛੇੜਦੇ ਕੱਲ ਨੂੰ, ਮਾਥੜ ਨੂੰ ਵੀ ਨਾਲੇ ਚੱਕ ਲੋ।
ਲੈ ਫਿਰ ਮਾਸਾ ਨੂੰ ਵੀ ਚੱਕਣ ਵਾਲੇ, ਮਾਸਾ ਦੇ ਪੁੱਛ ਮਸਲਾ ਹੋਏਗਾ ਨਹੀਂ ਹਲੇ।
ਨਹੀਂ ਭਾਈ ਅਰਦਾਸ ਕਰਦੇ ਜੇ ਨਹੀਂ ਮੋਨੋਟਾਈਜ਼ ਹੋਇਆ ਅਰਦਾਸ ਕਰ ਦਿੰਦੇ ਸੀ ਕਿ ਨਹੀਂ?
ਹੋਰ ਕਿਆ ਭਾਈ, ਚੱਲ ਹਾਂ
ਮਾਥੜ ਨੂੰ ਛੇੜਦੇ ਆ।
ਮਾਸਾ ਹੋਇਆ ਨਹੀਂ ਹਲੇ, ਹੋ ਗਿਆ।
ਅਜਾ ਹੋਇਆ ਨਹੀਂ ਕਹਿੰਦਾ।
ਅੱਛਾ ਗੱਗੂ
ਫਿਰ ਉਹਨੂੰ ਕਹਿੰਦੇ ਭਾਈ ਅਰਦਾਸ ਕਰਦੇ ਸੀ ਮੋਨੋਟਾਈਜ਼ ਦੀ ਵੀ ਰੋਟੀ ਕਰਨੀ ਪੈਣੀ ਆ ਸਾਧੂਆਂ ਨੂੰ।
ਵੀ ਚੱਲ ਭਾਈ ਰੋਟੀ ਕਰਨੀ ਪੈਣੀ ਹੈ। ਇੱਕ ਬੰਦਾ ਕਹ ਫਿਰ ਦੀ ਟਿਕਟਾਂ ਲੈ ਲਓ, ਇੱਕ ਬੰਦਾ ਰੋਟੀ ਕਰ ਲਓ ਬਸ।
ਹਾਂ ਇੱਕ ਹੀ ਰੋਟੀ ਖਿਲਾ ਦੋ, ਠੀਕ ਨੀ ਗੱਲ?
ਹੋਰ ਕਿਆ, ਸੱਤ ਜਾਣੇ ਗੱਡੀ ਆਉਣੇ, ਸੱਤ ਬੰਦੇ ਕਰ ਲਾ।
ਹਾਂ ਬਸ ਠੀਕ ਹੈ।
ਚੱਲ ਉਧਰ ਰੋਪੜੇ ਕਦੇ ਨਹੀਂ, ਅੱਠ ਨੌ ਲੈ ਜੂਗੇ ਆਪਾਂ ਧੱਕੇ ਗੱਲ।
ਨਾ ਪੰਮੇ ਨੇ ਕਹਿਣਾ ਤੇ ਪੰਮੇ ਨੇ ਪਹਿਲਾਂ ਮੈਨੂੰ ਕਹਿਣਾ ਤੈਂ ਤਾਂ ਦੋ ਵਾਰੀ ਪਾਰਟੀ ਲੈ ਲਈ ਮੇਰੇ ਤੇ। ਪੰਮੇ ਨੇ ਮੇਰੇ ਤੇ ਪੈਣਾ ਪਹਿਲਾਂ।
ਇਹਨਾਂ ਸਲਾਹ ਕਰ ਲਾ ਹੁਣ ਸ਼ਾਮ ਨੂੰ।
ਤੇ ਪੰਮੇ ਨੂੰ ਮੈਂ ਕਹਿੰਦਾ ਭਾਈ ਮੈਂ ਪੈਸੇ ਆਪਣੇ ਆਪ ਦੇ ਦੂੰਗਾ, ਬਾਕੀ ਨੂੰ ਤਾਂ ਖੜਾ।
ਹਾਂ
ਠੀਕ ਨੀ ਗੱਲ? ਗੱਗੇ ਨਹੀਂ ਰਹਿੰਦੇ ਮੈਂ ਕਹਿਣਾ ਬਾਕੀ ਨੂੰ ਕਰ
ਮੈਂ ਤਾਂ ਨਹੀਂ ਖਾਣੀ ਢਾਬੇ, ਮੈਂ ਤਾਂ ਖਾਣੀ ਨਹੀਂ।
ਕਾਹਤੇ
ਨਹੀਂ ਮੇਰੀ ਤਾਂ ਮੇਰੀ ਬੰਦ ਆ ਭਾਈ, ਢਾਬੇ ਦਾ ਕੰਮ ਬੰਦ ਆ ਮੇਰੇ ਦਾ। ਬੰਦੇ ਕਰ ਲਾ ਇਕੱਠੇ, ਫਿਰ ਚੱਲਦੇ ਆ ਭਾਈ।
ਕਰ ਲੈਂਦੇ ਬੰਦੇ ਕੱਲ ਨੂੰ, ਕੱਲ ਨੂੰ ਜਾ ਆਉਂਦੇ ਯਾਰ, ਦੇਖ ਆਉਂਦੇ ਆ ਕੱਲ ਨੂੰ ਚੱਲਦੇ ਆ ਫਿਰ, ਰੱਬ ਸੁੱਖ ਰੱਖੇ।
ਕੋਈ ਨਾ ਮੈਂ ਵੀ ਇੱਕ ਵਾਰ ਫਿਰ ਦੇਖ ਆਉਂਗਾ। ਹੋਰ ਕਿਆ।
ਚਾਵੇ ਸੱਤ ਵਾਲੇ ਨੂੰ ਹਨਾ ਹੈ।
ਇਮੋਸ਼ਨਲ ਫਿਲਮ ਜ਼ਿਆਦਾ ਯਾਰ ਉਹ, ਇਮੋਸ਼ਨਲ ਬਹੁਤ ਆ ਫਿਲਮ, ਬਹੁਤ ਇਮੋਸ਼ਨ ਜ਼ਿਆਦਾ।
ਹਾਂ ਆਹੋ ਫਿਰ ਹੁਣ ਤਾਂ ਹੋਣੀ ਹੁੰਦੀ। ਹੈਲੋ ਉਹ ਟੋਕਰੇ ਨੂੰ ਕਿਹਾ ਤਾਂ ਥਾ ਟੋਕਰਾ ਲੈ ਆਇਆ ਇਹ, ਇਹਨੂੰ ਢਾਈ ਸੌ ਰੁਪਇਆ ਦੇਣਾ। ਮੈਂ ਤਾਂ ਇੱਧਰ ਆ ਗੱਗੇ ਕੋਲ, ਦੇ ਦੇ ਢਾਈ ਸੌ ਦੇ ਦੇ ਇਹਨੂੰ।
ਟੋਕਰੇ ਬਣਾਏ
ਟੋਕਰਾ ਬਣਾਇਆ ਕੱਖਾਂ ਨੂੰ ਯਾਰ। ਉਹ ਜੇ ਹੁਣ ਮੈਂ ਟੋਕਰੀ ਨਾਲ ਕੱਖ ਪਾਉਂਦਾ, ਮੈਨੂੰ ਦੋ ਦੋ ਵਾਰੀ ਜਾਣਾ ਪੈਂਦਾ ਇਕੱਲੇ ਡੰਗਰ ਕੋਲ।
ਹੂੰ ਤੁਹਾਨੂੰ ਤੂੰ ਤਾਂ ਬਣਾਤੇ ਦੋ,
ਹੈਂ, ਤੂੰ ਤਾਂ ਬਾਈ ਕਹਿੰਦਾ ਹੁਣ ਬਾਈ
ਤੂੰ ਦੋ ਹੋ ਗਿਆ ਆਪਣਾ ਹੁਣ ਠਾਠਾਂ ਛਾਕ ਲੈ।
ਮੇਰੀ ਗੱਲ ਸੁਣ ਲਾ, ਤੂੰ ਤਾਂ ਨਾ ਇੰਨਾ ਫਾਇਦਾ ਹੈ।
ਹੂੰ
ਢਿੰਦੇ ਦਾ ਵਿਆਹ ਸਾਰਾ ਸਾਰੇ ਟੋਕਰਿਆਂ ਨੇ ਪਕਵਾਇਆ, ਪਕੌੜੀਆਂ ਨੂੰ ਟੋਕਰਾ ਚਾਹੀਦਾ ਜੀ, ਤੇਰਾ ਸਬਜ਼ੀ ਭਾਜੀ ਨੂੰ ਟੋਕਰਾ।
ਹੂੰ ਹਰੇਕ ਸਾਜੀ ਭਾਜੀ ਸਭ ਟੋਕਰਾ ਚਾਹੀਦਾ।
ਫੇਰ ਕਾਲੇ ਰਾਂ ਦੇ ਗਿਆ ਪ੍ਰੋਗਰਾਮ ਨੂੰ ਟੋਕਰੇ ਸਾਰੇ ਮੇਰੇ ਸੀਪੇ ਰਾਂ ਦੇ।
ਹਾਂ
ਹੁਣ ਸਾਲੇ ਹੁਣ ਮੇਰੀ ਗੱਲ ਮੈਨੂੰ ਗੱਲ ਤਾਂ ਤੇਰੇ ਲਾ ਲੈਣ ਦੇ।
ਉਹ ਮੈਂ ਵੀ ਛਕਾਉਣਾ ਯਾਰ, ਉਹ ਤੂੰ ਤਾਂ ਬਹੁਤ ਬੜਾ ਹੋਇਆ ਵਾ। ਹਾਂ
ਛੇ ਸੱਤ ਵਿਆਹ ਖਾ ਕੇ ਟੋਕਰੇ ਹੈ, ਹੁਣ ਛੇ ਸੱਤ ਵਿਆਹ ਖਾਦੇ ਵੇ ਸਾਲੇ ਲੱਗ ਗਿਆ ਹੁਣ ਇੱਥੇ ਤੇਲ ਉਹਨਾਂ ਨੂੰ।
ਹਾਂ ਹਾਂ ਗਏ ਉਹ
ਹੁਣ ਸਾਲੇ ਵਿਆਹ ਦਾ ਇੱਕ ਪਾਸੇ ਨੇ ਮੇਰੇ ਟੋਕਰੇ ਚੂਹੇ ਖਾ ਗਏ, ਤੇਲ ਲੱਗਿਆ ਉਹਦਾ ਚੂਹੇ ਨਾਲੇ ਗਲੀਆਂ ਕੱਢਦੀਆਂ ਵਿੱਚ ਨੂੰ।
ਅਬ ਕੱਢਣੀ ਆਉਂਦਾ।
ਹਾਂ ਮਹਾ ਸਾਲੇ ਟੋਕਰੇ ਨੂੰ ਕਿਆ ਹੋ ਗਿਆ? ਮਹਾ ਜਦ ਦੇਖਿਆ ਵੱਡਾ ਕੇ ਚੱਕੀ ਚੂਹੇ ਨੇ ਕੁੜੀ ਸਿਰ ਤੇ ਸਿਰ ਦੀਆਂ ਗਲੀਆਂ ਕੱਢਤੀਆਂ।
ਹਾਂ
ਦੇਖ ਲੈ ਤੂੰ ਕਿਹੜਾ।
ਜਿਹੜਾ ਹੁਣ ਹਾਰ ਤੂੰ ਤਾਂ ਆਹ ਵਾਲਾ ਸਾਡੇ ਸਾਡੇ ਵਾਲਾ ਇਹਦੇ ਟੋਕੇ ਬਣ ਜੂਗੀਆਂ।
ਹਾਂ ਇਹਦੇ ਛਾਂਗਾ ਪਾਉਣਾ ਪੈਣਾ ਤੂੰ ਤਾਂ,
ਇੱਕ ਵਾਰ ਇੱਕ ਵਾਰ ਛਾਂਗਣਾ ਪੈਣਾ ਤਾਂ ਹੋਣੇ ਇਹਦੇ।
ਇਹਨੂੰ ਛੰਗਾ ਦੋ ਹੁਣ।
ਮੈਂ ਠੰਡ ਚ ਛਕਾਉਂਗਾ ਹੁਣ ਕੰਮ ਹੁਣ।
ਹੁਣ ਨਹੀਂ ਨਹੀਂ ਹੁਣ ਛੰਗਾ ਦੋ ਤੂੰ ਤੂੰ ਫੇਰ ਇਹਨਾਂ ਦਾ ਜੇ ਛਾਂਗੇ ਪੈ ਗਿਆ ਤੂੰ ਤਾਂ ਫੇਰ ਇਹਦੇ ਟੋਕਰੀਆਂ ਬਣ ਲੱਗਦੀਆਂ।
ਹੂੰ
ਨਹੀਂ ਜੇ ਤੂੰ ਤੂੰ ਨਾ ਛਾਂਗੇ ਪਾ ਫੇਰ ਮੋਟਾ ਹੋ ਜਾਂਦਾ, ਛਿੜੀ ਕੈੜੀ ਹੋ ਜਾਂਦੀ ਹੈ, ਫੇਰ ਤੂੰ ਤੇ ਮੁੜਦੀ ਨਹੀਂ ਉਹ ਹੈ।
ਮੋਟਾ ਹੋ ਗਿਆ ਬਹੁਤ। ਹੂੰ ਦਰਖਤ ਬਣਿਆ ਪਿਆ ਉਹ ਤਾਂ, ਦਰਖਤ ਦਾ ਬਣਿਆ ਪਿਆ ਬਹੁਤ ਬੜਾ, ਬਹੁਤ ਬੜਾ ਹੋਇਆ ਵਾ।
ਮੈਂ ਤੈਨੂੰ ਉਹੀ ਕਹਿੰਦਾ ਇਹਨੂੰ ਛਾਂਗੇ ਪਾਓ। ਜੇ ਤੂੰ ਤੇ ਸਾਲ ਮਾ ਸਾਲ ਦੋ ਵਾਰੀ ਛਾਂਗ ਹੋਣਾ ਚਾਹੀਦਾ, ਫੇਰ ਟੋਕਰੀਆਂ ਵਧੀਆ ਬਣਦੀਆਂ।
ਇੱਕ ਆਹ ਟਾਈਮ ਇੱਕ ਫਿਰ ਸਿਆਲ ਤੇ ਬਾਅਦ, ਕਿਉਂਕਿ ਹੁਣ ਹੁਣ ਤਾਂ ਫਿਰ ਚੱਲਣਾ ਵੀ ਨਹੀਂ ਦੁਬਾਰਾ, ਫਿਰ ਚੱਲ ਪੈਣਾ।
ਹਾਂ ਦੋ ਵਾਰੀ ਛੰਗਾ, ਇੱਕ ਵਾਰੀ ਹੁਣ ਫੇਰ ਇੱਕ ਵਾਰੀ ਗਾਹਾਂ, ਜਦ ਵੀ ਟੋਕਰੀਆਂ ਬਣਨੀਆਂ ਇਹਦੀਆਂ, ਜਾਨੀ ਸਾਲ ਮਾ ਦੋ ਵਾਰੀ ਛਾਂਗ ਹੋ ਜਾਂਦੇ ਆ। ਤੂੰ ਤਾਂ
ਕੋਈ ਨਾ ਵੀ ਕਰਦੇ ਹੀਲਾ ਦਾ ਤਾਂ ਤੇਰੇ ਪਰ ਲਾਤੇ ਦੋ ਤੂੰ ਤਾਂ ਲੱਗ ਗਏ ਤੈਨੂੰ ਹੁਣ ਤੈਨੂੰ ਟੋਕਰੀ ਨੇ ਮੌਜ ਆਪਣੀ।
ਲੱਗ ਉਹ ਵੀ ਹੁਣ ਉਹਨੇ ਸੁੱਖੀ ਨੈਣ ਕੋਲ ਕਰਤੇ ਸਾਲੇ।
ਹਰੇਕ ਸਾਲ ਦੀਆਂ ਸੱਤ ਅੱਠ ਟੋਕਰੀਆਂ ਬਣ ਜਾਂਦੀਆਂ ਦੋਵਾਂ ਦੀਆਂ, ਤੇਰਾ ਕੰਮ ਪਾਰ।
ਬਸ ਬਸ ਤੂੰ ਤਾਂ ਹੁਣ ਤੂੰ ਰੁਕੀ ਸੀ, ਹੁਣ ਤੂੰ ਤਾਂ ਹਿਓ ਨਹੀਂ ਤੇ ਤੂੰ ਤਾਂ ਪੱਟ ਹੋ ਗਏ। ਇੱਕ ਤਾਂ ਮੋਟਰ ਵੇ ਪਿਆ ਗਿਰਿਆ ਪਿਆ ਹੈ, ਜਿਹੜਾ ਸੁੱਕਿਆ ਜਿਹਾ ਪਿਆ ਨਹੀਂ, ਤੂੰ ਤਾਂ ਹੈ ਨਹੀਂ ਤਾਂ ਕੋਈ, ਤੂੰ ਤਾਂ ਬਹੁਤ ਫਾਇਦਾ ਹੈ, ਤੂੰ ਤਾਂ ਬਹੁਤ ਫਾਇਦਾ ਹੈ।
ਹਾਂ ਆਹ ਤੂੰ ਤਾਂ ਚਾਹੀਦਾ ਹੋਣਾ, ਤੂੰ ਤਾਂ ਤੂੰ ਤਾਂ ਚਾਹੀਦੇ ਆ ਦਰਖਤ ਹਰੇਕ ਚਾਹੀਦਾ, ਐ ਨਹੀਂ ਵੀ ਇੱਕ ਜ਼ਿਆਦਾ ਘੱਟ ਨਾ, ਬਰਾਬਰ ਲਾਓ ਸਾਰੇ।
ਹਾਂ ਹੁਣ ਮੈਂ ਲੈ ਆਇਆ ਪਲਾਸਟਿਕ ਦਾ ਤਸਲਾ ਗੋਹਾ ਚੱਕਣੇ ਨੂੰ।
ਹੂੰ ਹੂੰ
ਮੈਂ ਸਾਲਾ ਹੁਣ ਟੋਕਰਾ ਤਾਂ ਹੈ, ਟੋਕਰੀ ਤਾਂ ਹੈ ਨਹੀਂ, ਮੈਂ ਪਲਾਸਟਿਕ ਦਾ ਤਸਲਾ ਹੀ ਲਿਆ ਮੈਂ ਲੈ ਲਿਆ ਮੈਂ, ਉਹ ਕਾਹਦਾ ਠੀਕ ਆ ਉਹ ਉਹ ਤਾਂ ਹਾਂ ਉਹ ਸਾਲਾ ਇਕੱਠਾ ਹੀ ਹੋ ਜਾਂਦਾ ਐ ਜੇ ਚੱਕਦਾ ਹੈ, ਉਹ ਇਕੱਠਾ ਹੋ ਜਾਂਦਾ ਏ।
ਉਹ ਵੀ ਠੀਕ ਜਿਹੜਾ ਉੱਥੇ। ਹਾਂ ਉੱਥੇ ਲੈ ਉਹੀ ਤਾਂ ਨਾ ਆਹ ਹੈਗਾ ਭਾਰੀ ਜ਼ਿਆਦਾ ਪਾਉਣਾ ਤੂੰ ਫਿਰ।
ਉਹ ਜੇ ਜੇ ਐ ਸਿੱਟਦਾ ਏ ਉਹ ਸਾਲਾ ਗਹਿਲੇ ਗੋਹਾ ਆਉਂਦਾ ਪੈਰਾਂ ਥਾਈ।
ਹਾਂ
ਟੋਕਰੀ ਸਭ ਤੇ ਲੋਟ ਹੈ।
ਟੋਕਰੀ ਮਾ ਨਹੀਂ ਆਉਂਦਾ ਹੈਗਾ,
ਟੋਕਰੀ ਦਾ ਮੈਂ ਕਿਹਾ ਜਿੱਥੇ ਉਰਦੇ ਭਗਾ ਕੇ ਮਾਰ ਉੱਥੇ ਜਾਊ ਗੋਹਾ, ਤਸਲਾ ਵੀ ਨਹੀਂ ਲੋਟ ਹੈਗਾ।
ਉਹ ਨਾਲ ਹੇਠਾਂ ਰਹਿ ਜਾਂਦਾ ਅੱਜ ਉਹ, ਜਾਂ ਹੇਠਾਂ ਮਾਰੀ ਤੂੜ ਦੜੀ ਪਾਪਾ ਹੋਈ ਆਪਣਾ।
ਹੋਰ ਉਹਦਾ ਚੱਲ ਆਇਆ ਵੀ ਮੀਂਹ ਕਿ ਨਹੀਂ ਮੈਂ ਟੋਕਰੀ ਚ ਹੋ ਜਾਂਦੀ, ਉਹ ਚੋਂਦਾ ਨਹੀਂ ਬਸ।
ਹੂੰ
ਯਾਨੀ ਮੇਰੇ ਹਿਸਾਬ ਨਾਲ ਟੋਕਰੀ ਠੀਕ ਆ ਗੋਹਾ ਚੱਕਣ ਨੂੰ, ਕੱਖ ਪਾਉਣੇ ਨੂੰ ਵੀ ਟੋਕਰਾ, ਗੋਹਾ ਚੱਕਣ ਨੂੰ ਟੋਕਰੀ।
ਫਿਰ ਦੋ ਆਈਟਮਾਂ ਰੱਖ ਮੀਂਹ ਗਿਣੀ ਮੈਂ ਆਪਣਾ ਹੇਠਾਂ ਮਾਰ, ਜੇ ਆਪਣਾ ਤਸਲੇ ਗੱਲ ਪਾਉਣਾ ਹੇਠਾਂ ਮਾਰੀ ਤੂੰ ਤੂੜੀ ਗਾੜੀ ਜੀ ਪਾ ਲਾ, ਫੇਰ ਨਿਕਲ ਜਾਂਦਾ ਬਾਹਰ, ਨਹੀਂ ਫਿਰ ਨਾਲ ਚਿਪਕ ਜਾਂਦਾ।
ਹਾਂ ਹਾਂ ਪਰ ਹੁਣ ਭਾਈ ਮੇਰੀ ਗੱਲ ਸੁਣ ਲੈ, ਹੁਣ ਮਿਸਤਰੀ ਵੀ ਘਟ ਗਏ ਬਹੁਤ।
ਟੋਕਰੀਆਂ ਬਣਾਉਣ ਵਾਲੇ ਗਾਹਾਂ ਕਿਹੜੇ ਕਿਹੜੀ ਕਿਹੜੀ ਹੁਣ ਆਹ ਬੰਦੇ ਆਪਣੇ ਨੀਟੇ ਨੂਟੇ ਨਾਲ ਹੀ ਬਣਾਉਂਦੇ ਟੋਕਰੀਆਂ।
ਹਾਂ, ਹੁਣ ਹੈ ਉਹ ਨਹੀਂ ਕੋਈ।
ਪਹਿਲਾਂ ਇਹਨਾਂ ਦਾ ਬਾਪੂ ਬਣਾਇਆ ਕਰਦਾ ਤਾ, ਸੁੱਖੀ ਬਣਾਉਂਦਾ ਪੱਕਾ ਹੀ ਨਹਿਰ ਪਰ ਬੈਠਾ, ਉਹ ਨਦੀ ਪਰ ਉੱਥੇ ਹੀ ਬਣਾਉਂਦਾ ਪੱਕਾ ਹੀ ਉਹ। ਹੁਣ ਇਹੀ ਰਹਿ ਕੇ ਗਾਹਾਂ ਨੂੰ ਬਣਾਉਣ ਵਾਲੇ ਕਿਹੜੀ ਨਵੀਂ ਨਵੀਂ ਪਨੀਰੀ ਨੇ ਕਿੱਥੇ ਸਿੱਖਣੇ ਟੋਕਰੀਆਂ ਬਣਾਉਣੀਆਂ ਫੇਰ।
ਨਹੀਂ, ਮਾਹੌਲ ਚੇਂਜ ਹੋ ਗਿਆ ਹੁਣ।
ਹਾਂ ਕਿਹੜੇ
ਬਣਾਉਂਦੇ ਨਹੀਂ ਕੋਈ, ਅੱਗੇ ਆਪ ਹੀ ਆਂਦੇ ਤੇ ਬਣਾਉਣ ਤੂੰ ਦੇਖ ਕੇ।
ਤੂੰ ਤਾਂ ਦੇਖ ਕੇ ਬਣਾ ਦਿੰਦੇ ਤੇ ਅੱਧ ਪਰ ਬਣਾ ਦਿੰਦੇ ਤੇ ਮੁੱਲ ਵੀ ਲੈ ਲੈਂਦੇ ਤੇ ਤੂੰ ਤਾਂ।
ਹੂੰ, ਅੱਧ ਬਣਾਉਂਦੇ ਤੇ ਹਾਂ, ਮੁ- ਮੁੱਲ ਵੀ ਲੈ ਜਾਂਦੇ, ਤੂੰ ਵੀ ਲੈ ਜਾਂਦੇ ਜਾਂ ਟੋਕਰੀਆਂ ਅੱਧ ਕਾਂਦੇ ਜਾਂ ਪੈਸੇ ਲੈ ਲੈਂਦੇ ਤੇ।
ਹਾਂ ਹੁਣ ਟੋਕਰੀ ਵਾਲੇ ਕੰਮੇ ਖਤਮ ਹੋ ਗਿਆ ਯਾਰ ਜ਼ਿਆਦਾ। ਹੁਣ ਹੁਣ ਤਾਂ ਮਾੜਾ ਮੋਟਾ ਰਹਿ ਗਿਆ।
ਹੂੰ,
ਅੱਗੇ ਗਦੀਆਂ ਗੁਦੀਆਂ ਟਰੈਲੀਆਂ ਇਹਨਾਂ ਨਾਲ ਭਰੇ ਕਰਦੇ ਤੇ ਟੋਕਰੀਆਂ ਨਾਲ ਭਰੇ ਕਰਦੇ ਤੇ ਬਜਰੀ ਟੋਕਰੀ ਨਾਲ ਭਰ ਹੁੰਦੀ ਸੀ।
ਅੱਗੇ ਟੁਕ- ਕੰਮ ਬਹੁਤ ਆ, ਕੰਮ ਜ਼ਿਆਦਾ ਤਾਂ।
ਹੁਣ ਤਾਂ ਮਸ਼ੀਨਾਂ ਆ ਗਈਆਂ ਸਾਲੇ ਪਹੁੰਚ ਜਾਂ ਮਾਰਦੇ ਜਦ ਟਰੈਲੀ ਭਰ ਦਿੰਦੀਆਂ।
ਹੋਰ ਕੀ।
ਇਹ ਇਹਨਾਂ ਨੇ ਟੋਕਰੀਆਂ ਦਾ ਕੰਮ ਮੰਦਾ ਪਾਤਾ ਹੁਣ ਹੈ। ਇਹਨਾਂ ਦਾ ਗੱਲਾਂ ਦਾ ਬਹੁਤ ਫਰਕ ਪੈ ਗਿਆ। ਸਮਾਂ ਤਰੱਕੀ ਕਰਦਾ ਜਾਂਦਾ, ਤਰੱਕੀ ਕਾਹਦੀ ਕਰਦਾ ਜਾਂਦਾ, ਸਾਲਾ ਬਰਬਾਦੀ ਕਰਦਾ ਜਾਂਦਾ ਪੁਰਾਣੇ ਵਿਰਸੇ ਦੀ, ਪੁਰਾਣੇ ਵਿਰਸੇ ਦੀ ਬਰਬਾਦੀ ਕਰਦਾ ਜਾਂਦਾ ਇਹ।
ਦੋ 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 ਹੀ ਚੀਜ਼ਾਂ
ਹਾਂ
ਇਹ ਚੋਂ ਆ ਕੱਖ ਕੱਢਣਾ ਹੋਇਆ ਵੱਡਾ ਡੀਲਾ ਡੀਲਾ ਬਹੁਤ ਹੋਇਆ।
ਆਹ ਨਾ ਮੇਰੀ ਗੱਲ ਸੁਣ ਲੈ, ਹੁਣ ਮੈਂ ਇਹਨੂੰ ਕੱਲ ਕਿਹਾ ਤਾਂ ਮੈਂ ਕਿਹਾ ਢੀਲਾ ਕੱਢਦੇ ਆਂ ਜੜ ਤੇ ਆਹ ਨਾ ਗੱਗੇ ਆਹ ਆਹ ਦੇਖ ਹੁਣ ਆਹ ਥੱਲੇ ਗੱਠੀ ਆ ਇਹਦੇ, ਇਹ ਨੁੱਕਰ ਚਾਹੀਦੀ ਐਂ ਜੜ ਤੇ ਆ ਜਾਊਗਾ ਢੀਲਾ।
ਹਾਂ, ਐ ਐ ਨਿਕਲਣਾ ਸਾਫ਼ ਹੋਣਾ ਇਹ।
ਗੈਲੇ ਗੱਠੀ ਸੇ ਤੇ ਐਂ ਕੱਢ ਕੇ ਬਾਹਰ ਸਾਫ਼ ਹੋ ਜਾਣਾ ਇਹਨੇ।
ਇਹ ਨਾ ਬਰੀਕ ਜਿਹਾ ਉਹ ਲਿਆ ਵੇ, ਬਰੀਕ ਜਿਹਾ ਜਿਹੜਾ ਹੁੰਦਾ ਨਾ ਛੋਟਾ ਜਿਹਾ ਉਹ ਖੁਰਪਾ ਜਿਹਾ, ਛੋਟਾ ਜਿਹਾ ਖੁਰਪੀ ਲੰਬਾ ਜਿਹਾ ਹੁੰਦਾ ਜਿਹੜਾ, ਉਹ ਰੱਖੇ।
ਹੁਣ ਗੜਾਈ ਹੁੰਦੀ ਇਹਦੇ। ਹਾਂ ਖੁਰਪੀ ਜੀ, ਖੁਰਪੀ ਜੀ, ਹਾਂ ਉਹ ਉਹਨੇ ਨਾ ਕੱਢੇ।
ਨਾਲੇ ਫਿਰ ਬਾਅਦ ਚ ਜਿਹੜੀ ਕਰੇ ਵਢਾਈ।
ਹਾਂ
ਹੁਣ ਇਹ ਆ ਗਿਆ ਵਢਾਈ ਪਰ, ਕੈਂਚੀ ਲੈ ਕੇ ਨਾ ਇਹਦੇ, ਹਾਂ, ਗੁੱਡ ਕੇ ਕਾਕਾ ਕੱਖ ਜਿਹਾ ਕੱਢੇ, ਫਿਰ ਵਿੱਚ ਰਲ ਜਾਣਾ, ਫਿਰ ਉੱਥੇ ਉੱਥੇ ਉੱਠ ਖੜਨਾ ਉਹਨੇ।
ਵਢਾਈ ਪਰ ਹੁਣ ਪਹਿਲਾਂ ਇਹਨੂੰ ਗੁੱਡੇ, ਉਹਦੇ ਬਾਅਦ ਕੈਂਚੀ ਘੁਮਾਵੇ, ਫਿਰ ਇਹ ਵਿੱਚੇ ਰਲ ਜਾਣਾ ਇਹਨੇ। ਹਾਂ ਫਿਰ ਪੂਰੀ ਹਰੇਈ ਪੈਣ ਲੱਗ ਜੂਣੀ।
ਹਾਂ, ਇਹ ਜੜੇ ਆ ਵੀ ਤਾਂ ਉਹ ਦੇਖੋ ਬਾਹਰ ਨਿਕਲੇ ਜੜੇ ਜੜੇ ਆ ਉਹ
ਜੜੇ ਆ ਉਹ ਇੱਥੇ ਤੇ ਹੁਣ ਆਹ ਕੱਟ ਹੋ ਗਿਆ ਏ, ਇਹਨੇ ਇੱਥੇ ਰਲ ਜਾਣਾ, ਇਹਨੇ ਵਿੱਚ ਬਸ ਚੱਲ ਪੈਣਾ।
ਜਾੜਾ ਬਾਈ ਵੀ ਜਿਹਨੇ ਚੱਲ ਪੈਣਾ, ਪਕੜਾਈ ਚਾਹੀਦੀ ਹੋਈ ਵੀ।
ਹੋਰ ਹਾਂ ਠੀਕ ਹੈ। ਆਹ ਹੁਣ ਗਲਤ ਲਾ ਗਿਆ ਇਹ ਜ਼ਿਆਦਾ। ਆਹ ਗੈਰੀ ਦਾ ਬਣਾਈ ਆ ਇਹਨੇ ਕੰਮ ਦੀ, ਉਧਰ ਦੇਖੀ ਚੱਲ।
ਉਹ ਡੈਮੋ ਆ, ਠੀਕ ਆ, ਹੋਇਆ ਹੋਇਆ, ਨਹੀਂ ਹੋਇਆ ਫਿਰ ਨਾ ਸਹੀ,
ਆਹੋ ਚੱਲ ਡੈਮੋ ਹੀ ਆ, ਕੱਖ ਮਿਲ ਗਿਆ ਉਹਨੂੰ, ਲਾਤਾ ਉਹਨੇ।
ਨਹੀਂ ਹੋਇਆ ਫਿਰ ਹੋਰ ਦੇਖਾਂਗੇ ਕੋਈ ਝਟ।
ਆਹੋ ਨਹੀਂ ਫੇਰ ਰਾਉਂਡ ਅਪ ਤਾਂ ਗਈ ਉਹਨੂੰ ਕਿਤੇ ਦੂਈ ਝੱਟ ਪੱਟ ਮਾਰ ਕੇ ਦੁਬਾਰਾ ਫੇਰ ਲਾ ਦੇ।
ਰਾਉਂਡ ਅਪ ਕਰਨ ਮੈਂ ਹੁਣ ਜੇ ਹੋਏਗਾ ਫਿਰ ਕਿਆ ਲੋੜ ਆ?
ਹੁਣ ਆ ਕਿੱਥੇ ਨੇ, ਮੈਂ ਨਹੀਂ ਕਹਿੰਦਾ ਵੀ ਆਹ ਬਣਾਦਾ।
ਨਹੀਂ ਹੋ ਜਾਣਾ ਚ। ਉਹ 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 ਦੇ ਉੱਠਣ ਲੱਗ ਗਿਆ ਵਿੱਚ ਜਾ ਕੇ ਦੇਖ ਜੜੇ ਆ, ਪਰ ਆਏ ਵੀ ਜ਼ੋਰ ਨਾਲ ਉੱਠਣਾ ਥੋੜਾ ਜਿਹਾ।
ਆਹੋ
ਇਹ ਹੈਗਾ ਜੀ ਹੋਰ, ਇਹ ਆਪਾਂ ਲ- ਲਾਇਆ ਉੱਪਰ ਆ
ਆਹੋ ਹੈ ਵੀ ਬਰਸਾਤ ਆ, ਹੋ ਵੀ ਸਕਦਾ।
ਹੋ ਜਾਣਾ। ਉਹ ਮੈਨੂੰ ਦਿਖ ਰਿਹਾ ਉੱਠਿਆ ਵਾ,
ਹੂੰ
ਆਏ ਵੀ ਇਹ ਥੋੜਾ ਜ਼ੋਰ ਲੱਗਣਾ ਹੁਣ,
ਹਾਂ
ਡੀਲਾ ਡੂਲਾ ਵੀ ਵਿੱਚ ਤੇ ਨਾਲੇ ਹੋਣਾ ਇਹਦੇ।
ਹਾਂ
ਚੱਲ ਠੀਕ ਆ, ਚੱਲੀਏ ਦੇਖੀ ਕੰਮ ਕਰ।
ਚੰਗਾ ਜੀ, ਚੱਲਦੇ ਆ ਜੀ ਹੁਣ। ਸਤਿ ਸ਼੍ਰੀ ਅਕਾਲ ਜੀ, ਸਵੇਰ ਨੂੰ ਮਿਲਦੇ, ਰੱਬ ਸੁੱਖ ਰੱਖੇ।